ਇਹ ਕੀ ਸੱਪ ਕੱਢ ਲਿਆ ਜੀ ਡਾਕਟਰ ਸਾਹਿਬ ਇਸ ਵਾਰ? ਇਹ ਤਾਂ ਟਰੂਲੀ ਆਪਣੀ ਥਾਂ ਤੇ ਲਾ ਦੇ, ਸੱਪ ਕੱਢ ਲਿਆ ਹੋਵੇ ਅੰਦਰੋਂ।
ਵੇਖੋ, ਵਲਾਂ ਵਾਲਾ ਸੱਪ, ਵਾਕਈ ਤੁਹਾਡੀ ਗੱਲ ਠੀਕ ਹੈ। ਇਹ ਐਕਚੁਅਲੀ ਨਸ਼ੇ ਦੇ ਜ਼ਹਿਰ ਨੂੰ ਖਾ ਜਾਣ ਵਾਲਾ ਸੱਪ ਕਹਿ ਸਕਦੇ ਹੋ ਜੀ ਇਹਨੂੰ ਤੁਸੀਂ। ਮਾਲਕੰਗਣੀ ਜਿਹੜੀ ਦਿਮਾਗ ਤੇ ਸਿੱਧਾ ਕੰਮ ਕਰਦੀ ਆ, ਦਿਮਾਗ ਦੇ ਅੰਦਰ ਕਫ ਦੀ ਮਾਤਰਾ ਨੂੰ ਸਾੜ ਦਿੰਦੀ ਹੈ, ਨਸ਼ੇ ਦੀ ਕ੍ਰੇਵਿੰਗ ਨੂੰ ਖਤਮ ਕਰ ਦਿੰਦੀ ਹੈ। ਵਚ ਪਾਈ ਜਿਹੜੀ ਬੰਦੇ ਦਾ ਜਦੋਂ ਨਸ਼ਾ ਨਹੀਂ ਮਿਲਦਾ ਗਲਾ ਜਿਹਾ ਵੀ ਬਹਿ ਜਾਂਦਾ, ਉਹਨੂੰ ਕੰਮ ਕਰਦੀ। ਤਗਰ ਪਾਈ ਉਹ ਵੀ ਦਿਮਾਗ ਤੇ ਬਹੁਤ ਵਧੀਆ ਕੰਮ ਕਰਦੀ। ਸਵਰਨ ਮਾਕਸ਼ਿਕ ਭਸਮ,
ਇੰਨੀਆਂ ਚੀਜ਼ਾਂ ਪਾਈਆਂ ਹੋਈਆਂ ਨੇ ਜੀ।
ਹਾਲੇ ਸੁਣੀ ਚੱਲੋ, ਇਹਨੂੰ ਲੈ ਲੈਣਾ, ਇਹਨੂੰ ਕੁੱਟ ਕੇ ਇਹਨਾਂ ਦਾ ਚੂਰਨ ਬਣਾ ਕੇ ਬਰਾਬਰ ਇਹਦੇ 'ਚ ਤੁਸੀਂ ਥੋੜ੍ਹਾ ਜਿਹਾ ਮਿੱਠਾ ਪਾਉਣਾ ਚਾਹੁੰਦੇ ਮਿੱਠਾ ਪਾ ਲਓ, ਜੇ ਨਮਕੀਨ ਚਾਹੁੰਦੇ ਹੋ ਤਾਂ ਇਹਦੇ 'ਚ ਥੋੜ੍ਹਾ ਜਿਹਾ ਸੇਂਧਾ ਲੂਣ ਪਾ ਲਓ। ਇਹ ਤਿੰਨ ਚੀਜ਼ਾਂ ਦਾ ਯੋਗ ਹੈ ਜਿਹੜਾ, ਇਹ ਤੁਸੀਂ ਹਮੇਸ਼ਾ ਆਪਣੇ ਕੋਲ ਇੱਕ ਡੱਬੀ 'ਚ ਪਾ ਕੇ ਰੱਖੋ ਤੇ ਜਦੋਂ ਵੀ ਤੁਹਾਨੂੰ ਨਸ਼ੇ ਦੀ ਕ੍ਰੇਵਿੰਗ ਹੁੰਦੀ ਹੈ ਥੋੜ੍ਹਾ ਜਿਹਾ ਮੂੰਹ 'ਚ ਪਾ ਲਓ ਤੇ ਇਹਨੂੰ ਚੂਸਣਾ ਸ਼ੁਰੂ ਕਰ ਦਿਓ। ਇਹ ਐਂਟੀਡੋਟ ਕੈਪਸੂਲ ਜਿਹਦੇ ਅੰਦਰ ਨਕਸਵੋਮਿਕਾ ਕੁਚਲਾ ਸਮਝਦੇ ਹਾਂ, ਨਕਸਵੋਮਿਕਾ ਕੁਚਲੇ ਨੂੰ ਕਹਿੰਦੇ ਆ, ਉਹਨੂੰ ਬਹੁਤ ਤਰੀਕੇ ਨਾਲ ਸ਼ੁੱਧ ਕੀਤਾ ਜਾਂਦਾ ਅਰੰਡ ਦੇ ਤੇਲ 'ਚ ਇਹਨੂੰ ਪਹਿਲੇ ਰੱਖਿਆ ਜਾਂਦਾ, ਫਿਰ ਉਹਦੇ 'ਚ ਉਬਾਲਿਆ ਜਾਂਦਾ।
ਜਿਸ ਦਿੱਕਤ ਨੇ, ਜਿਸ ਸਮੱਸਿਆ ਨੇ, ਜਿਸ ਬਿਮਾਰੀ ਨੇ ਨਾ ਸਿਰਫ ਇੱਕ ਪਰਿਵਾਰ, ਨਾ ਸਿਰਫ ਇੱਕ ਮੁਹੱਲਾ, ਨਾ ਸਿਰਫ ਇੱਕ ਸ਼ਹਿਰ, ਸਗੋਂ ਇਸ ਵੇਲੇ ਪੂਰੀ ਦੁਨੀਆ ਜਿਹੜੀ ਉਹ ਪਰੇਸ਼ਾਨ ਕੀਤੀ ਪਈ ਹੈ।
ਇਹ ਸਮਾਜ ਦੇ ਅੰਦਰੋਂ ਇੱਕ ਕੋਹੜ ਜਿਹੜਾ ਹੈ ਖਤਮ ਕਰਨ ਦਾ ਜਿਹੜਾ ਇੱਕ ਅਹਿਦ ਲਈਏ ਤਾਂ ਕਿ ਸਾਡਾ ਸਮਾਜ ਆਉਣ ਵਾਲਾ ਸ਼ੁੱਧ ਸਪਸ਼ਟ ਸਾਫ਼ ਹੋ ਜੇ। ਤੇ ਜਿਹੜੀ ਇਹਨਾਂ ਨਸ਼ਿਆਂ ਕਰਕੇ ਹੋਰ ਵੀ ਅਲਾਮਤਾਂ ਜਿਸ ਤਰ੍ਹਾਂ ਲਾ ਲਓ ਨਾਮਰਦਗੀ ਦੀ ਸਮੱਸਿਆ ਆ ਰਹੀ ਹੈ, ਗ੍ਰਸਤ ਕਮਜ਼ੋਰ ਹੋ ਜਾਂਦੀ ਹੈ, ਬੰਦੇ ਨੂੰ ਛੱਤੀ ਸੌ ਤਰ੍ਹਾਂ ਦੇ ਹੋਰ ਰੋਗ ਚੰਬੜਦੇ ਆ, ਲੀਵਰ ਖਰਾਬ ਹੋ ਜਾਂਦਾ ਹੈ,
ਬਾਕੀ ਗੱਲਾਂ ਆਪਾਂ ਕਰਦੇ ਹਾਂ, ਪਹਿਲਾਂ ਇਹ ਦੱਸੋ ਵੀ ਜਿਹੜੀ ਨਸ਼ੇੜੀ ਨੂੰ ਤੋੜ ਵੱਜਦੀ ਹੈ ਉਹਦਾ ਹੱਲ ਹੈ ਜੀ ਇਹ ਜਿਹੜਾ ਤੁਹਾਡਾ ਨੁਸਖਾ ਬੰਟਿਆਂ ਵਾਲਾ ਤੇ ਆ ਫੁੱਲਾਂ ਵਾਲਾ?
ਜਿਹੜੇ ਕਮਜ਼ੋਰ ਹੋਏ ਹੁੰਦੇ ਲੋਕ, ਵਿਆਹੇ ਵਰੇ ਲੋਕ, ਉਹ ਪਿੱਛੇ ਜਿਹੜਾ ਉਹ ਸ਼ੁਰੂ ਹੋ ਜਾਂਦੇ ਨਸ਼ਾ ਕਰਨਾ। ਟਾਈਮ ਟੂਮ ਚੰਗਾ ਲੱਗਦਾ, ਗ੍ਰਸਤੀ ਦਾ ਜਿਹੜਾ ਉਹਨਾਂ ਨੂੰ ਆਨੰਦ ਨਹੀਂ ਆਉਂਦਾ, ਫਿਰ ਉਹ ਘਰੇ ਲੜਾਈਆਂ ਪੈਂਦੀਆਂ, ਉਦੋਂ ਸ਼ੁਰੂ ਹੋ ਜਾਂਦੇ ਆ। ਇੱਕ ਹੁੰਦਾ ਲਵਣ ਭਾਸਕਰ ਚੂਰਨ, ਉਹ ਜਿਹੜਾ ਤੁਹਾਡੀ ਭੁੱਖ ਦੀ ਕਮੀ ਪੈ ਰਹੀ ਹੈ ਉਹਨੂੰ ਕੰਟਰੋਲ ਕਰ ਦੇਗਾ। ਤੇ ਜੇ ਤੁਹਾਨੂੰ ਇੱਕ ਭੁੱਖ ਦੀ ਕਮੀ ਤੋਂ ਬਾਅਦ ਇੱਕ ਹੋਰ ਵੱਡੀ ਚੀਜ਼ ਹੁੰਦੀ ਹੈ, ਇੱਕ ਖਾਣ ਦਾ ਮਨ ਨਹੀਂ ਕਰਦਾ, ਅੰਦਰੋਂ ਭਰਿਆ ਰਹਿਣਾ ਮਨ, ਉਸ ਚੀਜ਼ ਨੂੰ ਵੀ ਕੰਟਰੋਲ ਕਰਦਾ। ਤੁਹਾਨੂੰ ਟਾਈਮ ਸਿਰ ਭੁੱਖ ਲੱਗੇਗੀ, ਬੜੀ ਸੋਹਣੀ ਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਅਸੀਂ ਉਸ ਦਿੱਕਤ, ਉਸ ਪਰੇਸ਼ਾਨੀ ਬਾਬਤ ਤੁਹਾਡੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ ਜਿਸ ਦਿੱਕਤ ਨੇ, ਜਿਸ ਸਮੱਸਿਆ ਨੇ, ਜਿਸ ਬਿਮਾਰੀ ਨੇ ਨਾ ਸਿਰਫ ਇੱਕ ਪਰਿਵਾਰ, ਨਾ ਸਿਰਫ ਇੱਕ ਮੁਹੱਲਾ, ਨਾ ਸਿਰਫ ਇੱਕ ਸ਼ਹਿਰ, ਸਗੋਂ ਇਸ ਵੇਲੇ ਪੂਰੀ ਦੁਨੀਆ ਜਿਹੜੀ ਉਹ ਪਰੇਸ਼ਾਨ ਕੀਤੀ ਪਈ ਹੈ। ਉਸੇ ਮੁੱਦੇ ਤੇ ਗੱਲਬਾਤ ਕਰਨ ਵਾਸਤੇ ਅੱਜ ਅਸੀਂ ਇੱਕ ਵਾਰ ਮੁੜ ਤੋਂ ਪਹੁੰਚੇ ਹਾਂ ਜੜੀ ਬੂਟੀਆਂ ਨਾਲ ਗੱਲਬਾਤ ਕਰਨ ਵਾਲੇ ਡਾਕਟਰ ਗੁਰਮੀਤ ਸਿੰਘ ਜੀ ਹੋਰਾਂ ਕੋਲ, ਜਿਨ੍ਹਾਂ ਨੇ ਦੱਸਿਆ ਕਿ ਉਹ ਆਨਲਾਈਨ ਹੀ ਕੈਮਰੇ ਦੇ ਉੱਤੇ ਹੀ ਦੱਸਣਗੇ ਕਿ ਉਹ ਕਿਹੜੀ ਬਿਮਾਰੀ ਹੈ, ਕਿਸ ਤਰ੍ਹਾਂ ਦਾ ਹੱਲ ਹੈ ਔਰ ਕਿਵੇਂ ਉਸ ਨੂੰ ਮਹਿਜ਼ ਚਾਲੀ ਪੰਤਾਲੀ ਦਿਨਾਂ ਦੇ ਵਿੱਚ ਅਸੀਂ ਵੱਡੀ ਤੋਂ ਵੱਡੀ ਦਿੱਕਤ ਉਸ ਬਿਮਾਰੀ ਦੀ, ਉਸ ਸਟੇਜ ਦੀ ਅਸੀਂ ਹੱਲ ਵਾਲੇ ਪਾਸੇ ਨੂੰ ਲੈ ਕੇ ਆ ਸਕਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਜੀ। ਹਕੀਕਤ ਦੀ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਸੀ ਵੀ ਅੱਜ ਜਿਹੜਾ ਨੁਸਖਾ, ਫਾਰਮੂਲਾ, ਟੋਟਕਾ ਤੁਸੀਂ ਦਿਓਗੇ ਔਰ ਨਾਲ ਹੀ ਤੁਸੀਂ ਕਿਹਾ ਸੀ ਵੀ ਤੁਹਾਨੂੰ ਕੈਮਰੇ ਔਨ ਕੈਮਰੇ ਹੀ ਦੱਸਾਂਗੇ ਵੀ ਕਿਹੜੀ ਬਿਮਾਰੀ ਹੈਗੀ ਹੈ ਜਿਹਨੇ ਇੱਕ ਪਰਿਵਾਰ ਤੋਂ ਲੈ ਕੇ ਮੁਲਕਾਂ ਦੇ ਮੁਲਕ ਇਸ ਵੇਲੇ ਖਰਾਬ ਕੀਤੇ ਹੋਏ ਨੇ।
ਹਾਂ ਬਿਲਕੁਲ, ਤੁਸੀਂ ਆਪੇ ਹੀ ਸਮਝ ਜਾਣਾ। ਮੈਂ ਛੋਟੀ ਜਿਹੀ ਗੱਲ ਸ਼ੇਅਰ ਕਰਦਾ। ਹੁਣ ਤੁਸੀਂ ਰੋਡ 'ਤੇ ਜਾ ਰਹੇ ਹੋ, ਹੁਣ ਪਰਿਓਂ ਦੀ ਕੋਈ ਕਾਰ ਆ ਰਹੀ ਹੈ, ਤੁਸੀਂ ਆਪਣੀ ਗੱਡੀ 'ਤੇ ਮੰਨ ਲਓ ਜਾ ਰਹੇ ਹੋ, ਤੁਸੀਂ ਨਹੀਂ ਕੋਈ ਵੀ ਪਰਿਵਾਰ ਜਾ ਰਿਹਾ, ਤਾਂ ਉਹ ਦੋਨਾਂ ਦਾ ਐਕਸੀਡੈਂਟ ਹੋ ਜਾਂਦਾ। ਠੀਕ ਹੈ, ਉਹਦੇ 'ਚ ਜ਼ਰੂਰੀ ਨਹੀਂ ਹੈਗਾ ਕਿ ਉਹ ਐਕਸੀਡੈਂਟ ਜਿਹੜਾ ਕਿਸੇ ਖਰਾਬੀ ਕਰਕੇ ਹੋਇਆ ਹੋਵੇ, ਉਹ ਬੰਦੇ ਨੂੰ ਝਪਕੀ ਆਉਣ ਕਰਕੇ ਹੋਇਆ ਹੋ ਸਕਦਾ, ਉਹ ਬੰਦੇ ਦਾ ਵਿਜ਼ਨ ਬਲਰ ਹੋਇਆ ਹੋਣ ਕਰਕੇ ਹੋ ਸਕਦਾ। ਪਰ ਉਹ ਵਿਜ਼ਨ ਬਲਰ ਕਾਹਦੇ ਨਾਲ ਹੁੰਦਾ? ਜਿਹੜੀ ਅੱਜ ਕੱਲ੍ਹ ਦੀ ਸਭ ਤੋਂ ਵੱਡੀ ਬਿਮਾਰੀ ਚੱਲ ਰਹੀ ਹੈ, ਨਸ਼ਾ।
ਓਕੇ।
ਨਸ਼ੇ ਕਰਕੇ ਜਿਹੜੇ ਇੰਨੇ ਜ਼ਿਆਦਾ ਐਕਸੀਡੈਂਟ ਹੋ ਰਹੇ ਨੇ, ਮੈਂ ਵੇਖਦਾ ਜਦੋਂ ਵੀ ਕੋਈ ਐਕਸੀਡੈਂਟ ਹੁੰਦਾ, ਤਿੰਨ ਐਕਸੀਡੈਂਟਾਂ ਦੇ ਵਿੱਚੋਂ ਦੋ ਐਕਸੀਡੈਂਟ ਜਿਹੜੇ ਨੇ ਉਹ ਨਸ਼ੇ ਦੇ ਕਰਕੇ ਹੁੰਦੇ ਆ। ਅਗਲੇ ਪਰਿਵਾਰ ਨੂੰ ਪਤਾ ਵੀ ਨਹੀਂ ਹੁੰਦਾ, ਜਿੰਨੇ ਤੰਬਾਕੂ, ਬੀੜੀ, ਸਿਗਰਟ, ਕੋਈ ਹੋਰ ਨਸ਼ਾ, ਚਿੱਟਾ ਵਿੱਟਾ ਮੂੰਹ 'ਤੇ ਧਰ ਕੇ ਹੀ ਨਹੀਂ ਵੇਖਿਆ ਹੁੰਦਾ, ਉਸ ਪਰਿਵਾਰ ਦੇ ਅੱਧੇ ਤੋਂ ਜ਼ਿਆਦਾ ਜੀ ਜਾਂ ਸਾਰੇ ਜੀ ਔਰ ਪੂਰੀ ਗੱਡੀ ਸਮੇਤ ਖਤਮ ਹੋ ਗਏ ਹੁੰਦੇ ਨੇ। ਕਸੂਰ ਨਸ਼ਾ, ਤੇ ਕਸੂਰ ਸਿਰਫ ਅਗਲੇ ਦੇ ਨਸ਼ਾ ਕਰਨ ਦਾ, ਤੇ ਸਾਡਾ ਜਿਹਦਾ ਕੋਈ ਕਸੂਰ ਹੀ ਨਹੀਂ। ਅਸੀਂ ਬਹੁਤ ਵਧੀਆ ਪੀਸਫੁਲੀ ਆਪਣੇ ਕਿਸੇ ਕੋਈ ਪਾਰਟੀ ਅਟੈਂਡ ਕਰਨ ਜਾ ਰਹੇ ਹਾਂ, ਕੋਈ ਵਿਆਹ ਅਟੈਂਡ ਕਰਨ ਜਾ ਰਹੇ ਹਾਂ, ਤੇ ਸਾਡੀ ਉੱਥੇ ਮੌਤ ਲਿਖੀ ਜਾਂਦੀ ਹੈ।
ਬਹੁਤ ਵਾਰ ਹੁੰਦਾ ਕਿ ਉਸ ਨਸ਼ੇੜੀ ਮੌਤ ਦਾ ਕਾਰਨ ਬਣ ਜਾਂਦਾ ਪਰਿਵਾਰ ਦਾ, ਜਿਸ ਪਰਿਵਾਰ ਨੇ ਕਦੇ ਤੰਬਾਕੂ ਦੇਖਿਆ ਤੱਕ ਨਹੀਂ ਹੁੰਦਾ।
ਬਿਲਕੁਲ ਜੀ, ਇਹ ਚੀਜ਼ਾਂ ਦੇਖਿਆ ਹੀ ਨਹੀਂ ਹੁੰਦੀਆਂ, ਨਸ਼ਾ ਦੇਖਿਆ ਹੀ ਨਹੀਂ ਹੁੰਦਾ। ਮੰਨ ਲਓ ਉਸ ਪਰਿਵਾਰ ਨੂੰ ਵੀ ਉਹਨਾਂ ਦੀ ਜਿਹੜੀ ਗਲਤੀ ਦਾ ਜਿਹੜਾ ਉਹਨਾਂ ਨੂੰ ਖਾਮਿਆਜਾ ਉਹਨਾਂ ਨੂੰ ਭੁਗਤਣਾ ਪੈ ਜਾਂਦਾ। ਅੱਜ ਮੈਂ ਬਹੁਤ ਜ਼ਿਆਦਾ ਤਰਸਤ ਸੀਗਾ ਇਸ ਗੱਲ ਤੋਂ, ਇਸ ਕਰਕੇ ਮੇਰਾ ਮਨ ਕੀਤਾ ਕਿ ਆਪਾਂ ਨਸ਼ੇ ਦੇ ਉੱਤੇ ਹੀ ਵੀਡੀਓ ਪਾਈਏ ਔਰ ਨਸ਼ੇ ਦੇ ਅਸੀਂ ਫਾਰਮੂਲੇਸ਼ਨ ਅੱਛੀਆਂ ਅੱਛੀਆਂ ਤਿਆਰ ਕਰ ਰੱਖੀਆਂ ਨੇ, ਲੋਕਾਂ ਨੂੰ ਜੁੜ ਕੇ ਸਮਾਜ ਦੇ ਅੰਦਰੋਂ ਇੱਕ ਕੋਹੜ ਜਿਹੜਾ ਹੈ ਖਤਮ ਕਰਨ ਦਾ ਜਿਹੜਾ ਇੱਕ ਅਹਿਦ ਲਈਏ, ਤਾਂ ਕਿ ਸਾਡਾ ਸਮਾਜ ਆਉਣ ਵਾਲਾ ਸ਼ੁੱਧ ਸਪਸ਼ਟ ਸਾਫ਼ ਹੋ ਜੇ। ਤੇ ਜਿਹੜੀ ਇਹਨਾਂ ਨਸ਼ਿਆਂ ਕਰਕੇ ਹੋਰ ਵੀ ਅਲਾਮਤਾਂ, ਜਿਸ ਤਰ੍ਹਾਂ ਲਾ ਲਓ ਨਾਮਰਦਗੀ ਦੀ ਸਮੱਸਿਆ ਆ ਰਹੀ ਹੈ, ਗ੍ਰਸਤ ਕਮਜ਼ੋਰ ਹੋ ਜਾਂਦੀ ਹੈ, ਬੰਦੇ ਨੂੰ ਛੱਤੀ ਸੌ ਤਰ੍ਹਾਂ ਦੇ ਹੋਰ ਰੋਗ ਚੰਬੜਦੇ ਆ, ਲੀਵਰ ਖਰਾਬ ਹੋ ਜਾਂਦਾ ਹੈ, ਉਹਦਾ ਲੰਗ ਸਿਸਟਮ ਖਰਾਬ ਹੋ ਜਾਂਦਾ ਹੈ, ਉਹਦਾ ਦਿਮਾਗ ਦੇ ਅੰਦਰ ਰਸਾਇਣ ਇਹੋ ਜਿਹੇ ਬਣਦੇ ਨੇ ਕਿ ਉਹਨੂੰ ਅਪਰਾਧੀ ਬਣਾ ਦਿੰਦੇ ਨੇ। ਮਤਲਬ ਸਮਾਜ ਨੂੰ ਗੰਧਲਾ ਕਰਨ ਵਾਲੀ ਇਹ ਚੀਜ਼ ਹੈਗੀ ਹੈ, ਜਿਹਦੇ 'ਤੇ ਅੱਜ ਆਪਾਂ ਤੁਹਾਨੂੰ ਬਹੁਤ ਸਾਰੀਆਂ ਇਹ ਫਾਰਮੂਲੇਸ਼ਨ ਵੀ ਦੱਸਾਂਗੇ ਅਤੇ ਇਹਨੂੰ ਬਚਾਉਣ, ਇਹਦੇ ਤੋਂ ਬਚਣ ਦੇ ਉਪਾਅ ਵੀ ਦੱਸਾਂਗੇ ਜੀ। ਇਹਦੀ ਮੈਂ ਇੱਕ ਤੁਹਾਨੂੰ ਛੋਟੀ ਜਿਹੀ ਕਹਾਣੀ ਦੱਸਦਾ। ਅਸੀਂ ਇੱਕ ਕੈਂਪ ਲਾਇਆ ਸੀ ਬਠਿੰਡੇ ਏਰੀਏ 'ਚ, ਬੀੜ ਤਲਾਬ, ਛੋਟੀ ਜਿਹੀ ਜਗ੍ਹਾ ਉੱਥੇ, ਅਤੇ ਉੱਥੇ ਇੱਕ ਮੁੰਡਾ ਆਇਆ, ਨਸ਼ਿਆਂ ਵਾਸਤੇ ਲਾਇਆ ਸੀਗਾ। ਮੁੰਡਾ ਆਇਆ ਅਤੇ ਮੁੰਡਾ ਬਿਲਕੁਲ ਸੁੱਕਿਆ ਜਿਹਾ ਅਤੇ ਸਾਂਵਲੇ ਜਿਹੇ ਰੰਗ ਦਾ। ਅਤੇ ਮੈਂ ਉਹਨੂੰ ਪੁੱਛਿਆ ਵੀ ਕਾਕਾ ਕਿੰਨਾ ਨਸ਼ਾ ਕਰਦਾ? ਕਹਿੰਦਾ ਦੋ ਗ੍ਰਾਮ, ਢਾਈ ਗ੍ਰਾਮ, ਜਿੰਨਾ ਮਿਲ ਜੇ। ਮੈਂ ਕਿਹਾ ਵੀ ਇੰਨਾ ਨਸ਼ਾ ਤੂੰ ਪੂਰਾ ਕਿਵੇਂ ਆਉਣਾ, ਕੋਈ ਜ਼ਮੀਨ ਜਮੂਨ ਕਿੰਨੀ ਕੁ ਹੈ? ਮੈਨੂੰ ਇਹ ਉਤਸੁਕਤਾ ਹੋ ਗਈ, ਅਦਰਵਾਈਜ਼ ਤਾਂ ਇਹ ਚੀਜ਼ਾਂ ਕਾਹਨੂੰ ਪੁੱਛਣੀਆਂ ਹੁੰਦੀਆਂ ਸੀ। ਅਤੇ ਕਹਿੰਦਾ ਜੀ ਨਹੀਂ, ਜ਼ਮੀਨ ਨਹੀਂ ਹੈਗੀ। ਅਤੇ ਮੈਂ ਕਿਹਾ ਮੰਮੀ ਪਾਪਾ ਹੀ ਕੰਮ ਕਰਦੇ, ਕੋਈ ਨੌਕਰੀ 'ਤੇ? ਕਹਿੰਦਾ ਨਹੀਂ, ਉਹ ਵੀ ਬਸ ਦਿਹਾੜੀ ਦਿਹੂੜੀ 'ਤੇ। ਫੇਰ ਮੇਰਾ ਮੱਥਾ ਠਣਕਿਆ, ਮੈਂ ਕਿਹਾ ਇੰਨੇ ਪੈਸੇ ਪੂਰੇ ਕਿੱਥੋਂ ਕਰਦਾ ਤੂੰ? ਕਹਿੰਦਾ ਅਸੀਂ ਅੱਠ ਨੌ ਮੁੰਡੇ ਹਾਂ ਜੀ, ਤਿੰਨ ਸਾਡੇ ਕੋਲ ਮੋਟਰਸਾਈਕਲ ਨੇ, ਤਿੰਨ ਤਿੰਨ ਜਣਿਆਂ ਦੀ ਅਸੀਂ ਪਾਰਟੀ ਬਣਾਉਂਦੇ ਹਾਂ ਅਤੇ ਮੋੜਾਂ 'ਤੇ ਖੜ੍ਹ ਜਾਂਦੇ ਹਾਂ। ਜਿਹੜਾ ਵੀ ਕੋਈ ਬੰਦਾ ਆਉਂਦਾ ਰਾਤ ਨੂੰ ਗਿਆਰਾਂ ਵਜੇ ਤੋਂ ਬਾਅਦ ਉਹਨੂੰ ਅਸੀਂ ਢਾਹ ਲੈਂਦੇ ਹਾਂ।
ਨੱਪ ਲੈਂਦੇ।
ਹਾਂ, ਅਤੇ ਉਹਦੇ ਕੋਲ ਜੋ ਵੀ ਹੈ, ਚਾਹੇ ਉਹ ਪਰਸ ਦੇ ਵਿੱਚ ਚਾਹੇ ਹਜ਼ਾਰ ਹੈ, ਦੋ ਹਜ਼ਾਰ ਹੈ, ਪੰਜ ਹਜ਼ਾਰ ਹੈ, ਕੋਈ ਸੋਨ ਚੈਨੀ ਹੈ, ਕੋਈ ਕੁਛ ਪਾਇਆ ਉਹਨੇ, ਜਾਂ ਕੋਈ ਛਾਪ ਹੈ, ਕੋਈ ਘੜੀ ਹੈ, ਕੋਈ ਮੋਬਾਈਲ ਹੈ, ਉਹ ਖੋਹ ਲਈਦਾ, ਸਵੇਰੇ ਉਹਨੂੰ ਸੇਲ ਕਰੀਦਾ ਅਤੇ ਉਹਦਾ ਅਸੀਂ ਨਸ਼ਾ ਖਰੀਦ ਲੈਂਦੇ ਹਾਂ। ਮੈਂ ਕਿਹਾ ਹਰ ਰੋਜ਼ ਇਹ ਕੰਮ ਹੁੰਦਾ? ਕਹਿੰਦਾ ਸਾਡੇ ਹੱਥ ਨਹੀਂ ਲੱਗੂਗਾ, ਦੂਸਰੀ ਪਾਰਟੀ ਦੇ ਹੱਥ ਲੱਗ ਜਾਊਗਾ, ਅਸੀਂ ਨੌਆਂ ਜਣਿਆਂ ਨੇ, ਅੱਠਾਂ ਨੌਆਂ ਜਣਿਆਂ ਨੇ ਵੰਡ ਲੈਣਾ ਉਹ ਸਾਰਾ। ਮਤਲਬ ਇੱਦਾਂ ਇੱਦਾਂ ਕਰਕੇ ਦੇਖੋ। ਅਤੇ ਉਹ ਜੇ ਮੰਨ, ਮੈਂ ਕਿਹਾ ਕੋਈ ਕਦੀ ਕੋਈ ਹੋਰ ਕਿਸੇ ਨਾਲ ਕੋਈ ਹੋਣੀ? ਕਹਿੰਦਾ ਕੋਲ ਡੰਡੇ ਡੁੰਡੇ ਹੁੰਦੇ ਨੇ ਸਾਡੇ। ਮੈਂ ਕਿਹਾ ਜੇ ਵੱਲੀ ਸਵੱਲੀ ਲੱਗ ਜੇ? ਕਹਿੰਦਾ ਹੁਣ ਤੋੜ ਤੋੜਨੀ ਹੈ ਤਾਂ ਕੁਛ ਮਰਜ਼ੀ ਹੁੰਦਾ, ਫਿਰ ਅਸੀਂ ਤਾਂ ਆਪਣੀ ਤਾਂ ਜਾਨ ਬਚਾਉਣੀ ਹੈ ਨਾ। ਹੁਣ ਦੇਖੋ ਇੱਦਾਂ ਇੱਦਾਂ ਕਰਕੇ ਮਤਲਬ ਕਿੰਨਾ ਇਹ ਉਹ ਸੁਣ ਕੇ ਮੈਨੂੰ ਇੰਨਾ ਸ਼ੌਕ ਲੱਗਿਆ ਫਰੂਕੀ ਸਾਹਿਬ, ਸੱਚ ਪੁੱਛਿਓ ਵੀ ਮੈਨੂੰ ਅੱਜ ਤੱਕ ਵੀ ਉਹ ਗੱਲ ਜਿਹੜੀ ਕਦੇ ਯਾਦ ਆ ਜਾਂਦੀ ਨਾ, ਮੈਂ ਉੱਠ ਕੇ ਬਹਿ ਜਾਂਦਾ ਵੀ ਇਹ ਇਹ ਕੀ ਪਤਾ ਹੁਣ ਕਿਹੜੇ ਬੱਚੇ ਉਡੀਕਦੇ ਹੋਣ, ਮਾਂ ਪਿਓ ਜਾਂਦੇ ਹੋਣ ਅਤੇ ਕੋਈ ਹਾਦਸਾ ਹੋ ਜੇ। ਇਹ ਨਸ਼ੇ ਦੀ ਮਤਲਬ ਦੇਖੋ ਕਿੰਨੀ ਸਾਡੇ ਸਮਾਜ ਦੇ ਅੰਦਰ ਮਤਲਬ ਥੱਲੇ ਵੱਲ ਨੂੰ ਜਾ ਗਿਆ, ਸਾਡਾ ਨਿਵਾਣ ਵੱਲ ਨੂੰ ਜਾ ਰਿਹਾ ਸਾਡਾ ਸਮਾਜ। ਅਤੇ ਸਾਡੇ ਉਹ ਜਿਹੜੇ ਬੱਚੇ ਨੇ ਜਿਹੜੇ ਨਸ਼ਾ ਕਰ ਰਹੇ ਨੇ, ਕੱਲ੍ਹ ਨੂੰ ਉਹ ਵੀ ਸਾਡੇ ਹੀ ਨੇ, ਅਤੇ ਮਤਲਬ ਉਹ ਦੱਸੋ ਕੀ ਬਣੇਗਾ ਕੱਲ੍ਹ ਨੂੰ ਸਾਡੇ ਸਮਾਜ ਦਾ?
ਉਹ ਵੀ ਤਾਂ ਸਾਡੇ ਹੀ ਨੇ ਜੀ, ਉਹ ਵੀ ਸਾਡੇ।
ਉਹ ਵੱਡੇ ਹੋਣਗੇ, ਉਹਨਾਂ ਦੇ ਬੱਚੇ ਹੋਣਗੇ, ਕੀ ਤਾਂ ਉਹਨਾਂ ਆਪਣੇ ਜਵਾਕਾਂ ਨੂੰ ਸਿੱਖਿਆ ਦੇ ਲੈਣੀ ਹੈ, ਕੀ ਆਪਣੇ ਬੱਚਿਆਂ ਨੂੰ ਨਸ਼ੇ ਤੋਂ ਰੋਕ ਲੈਣਗੇ?
ਪਰ ਡਾਕਟਰ ਸਾਹਿਬ, ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਹੋ ਨਾ, ਅਗਰ ਇੱਕ ਨਸ਼ੇੜੀ ਨੂੰ ਇਹ ਗੱਲਾਂ ਕਰਨ ਲੱਗੀਏ ਜਿਹੜੀਆਂ ਆਪਾਂ ਇਸ ਵੇਲੇ ਤੁਸੀਂ ਗੱਲ ਕਰ ਰਹੇ ਹੋ, ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹੋ ਤੁਸੀਂ ਆਪਣੇ ਕਹਾਣੀ ਦੇ ਜ਼ਰੀਏ ਸਮਝਾਉਣ ਦੀ ਜਿਹੜੀ ਤੁਸੀਂ ਕੋਸ਼ਿਸ਼ ਕੀਤੀ, ਜਿਹੜੀ ਕਿ ਸੱਚੀ ਕਹਾਣੀ ਹੈ ਤੁਸੀਂ ਕਹਿ ਰਹੇ ਹੋ, ਉਹ ਕਹਿੰਦਾ ਜੀ ਬਾਕੀ ਗੱਲ ਬਾਅਦ ਚ ਕਰਾਂਗੇ ਆਪਾਂ, ਤੁਹਾਡੀਆਂ ਸਾਰੀਆਂ ਗੱਲਾਂ ਠੀਕ ਨੇ, ਪਹਿਲਾਂ ਹੁਣ ਤੋੜ ਲੱਗੀ ਹੋਈ ਹੈ, ਇਹਦਾ ਹੋ ਹੱਲ ਦੱਸੋ। ਇਹਦਾ ਹੱਲ ਮੈਂ ਵੀ ਤੁਹਾਨੂੰ ਇਹੀ ਪੁੱਛਾਂਗਾ ਵੀ ਬਾਕੀ ਗੱਲਾਂ ਆਪਾਂ ਕਰਦੇ ਹਾਂ, ਪਹਿਲਾਂ ਇਹ ਦੱਸੋ ਵੀ ਜਿਹੜੀ ਨਸ਼ੇੜੀ ਨੂੰ ਤੋੜ ਵੱਜਦੀ ਹੈ ਉਹਦਾ ਹੱਲ ਹੈ ਜੀ ਇਹ ਜਿਹੜਾ ਤੁਹਾਡਾ ਨੁਸਖਾ ਬੰਟਿਆਂ ਵਾਲਾ ਤੇ ਆ ਫੁੱਲਾਂ ਵਾਲਾ?
ਆ ਕੁਛ ਇਹ ਦੇਖੋ, ਨਸ਼ਾ ਜਿਹੜਾ ਜਿਹੜਾ ਹੁੰਦਾ ਸੀ ਅਫੀਮ ਜਾਂ ਭੁੱਕੀ ਹੈ ਨਾ, ਇਹਨਾਂ ਦਾ ਤਾਂ ਇਹ ਤੋੜ ਵਧੀਆ ਲਗਭਗ ਪੂਰੀ ਕਰ ਦਿੰਦਾ, ਕਾਫੀ ਲੈਵਲ ਤੱਕ ਪੂਰੀ ਕਰ ਦਿੰਦਾ, ਥੋੜ੍ਹੀ ਬਹੁਤ ਨਾਲ ਚੱਲਦੀ ਰਹਿੰਦੀ ਹੈ। ਬੰਦਾ ਜਦੋਂ ਸੋਚ ਲੇ ਕਿ ਮੈਂ ਨਸ਼ਾ ਛੱਡਣਾ, ਬੰਦਾ ਨਸ਼ਾ ਲੱਗਦਾ ਕਿਉਂ ਆ? ਦਿਮਾਗ ਤੋਂ। ਉਹ ਸੋਚਦਾ ਕਿ ਮੈਂ ਨਸ਼ਾ ਕਰਨਾ ਹੈ ਤਾਂ ਉਹ ਲੱਗ ਜਾਂਦਾ। ਉਹਦੇ ਪਿੱਛੇ ਵੈਸੇ ਤਾਂ ਬਹੁਤ ਸਾਰੀਆਂ ਕਹਾਣੀਆਂ ਨੇ, ਮਤਲਬ ਆਪਾਂ ਗੱਲ ਕਰਨ ਲੱਗੀਏ ਤਾਂ ਬਹੁਤ ਟਾਈਮ ਲੱਗਦਾ। ਜਿੱਦਾਂ ਕਿ ਜਿਹੜੇ ਕਮਜ਼ੋਰ ਹੋਏ ਹੁੰਦੇ ਲੋਕ, ਵਿਆਹੇ ਵਰੇ ਲੋਕ, ਉਹ ਪਿੱਛੇ ਜਿਹੜਾ ਉਹ ਸ਼ੁਰੂ ਹੋ ਜਾਂਦੇ ਨਸ਼ਾ ਕਰਨਾ, ਟਾਈਮ ਟੂਮ ਚੰਗਾ ਲੱਗਦਾ, ਗ੍ਰਸਤੀ ਦਾ ਜਿਹੜਾ ਉਹਨਾਂ ਨੂੰ ਆਨੰਦ ਨਹੀਂ ਆਉਂਦਾ, ਫਿਰ ਉਹ ਘਰੇ ਲੜਾਈਆਂ ਪੈਂਦੀਆਂ, ਉਦੋਂ ਸ਼ੁਰੂ ਹੋ ਜਾਂਦੇ ਆ। ਠੀਕ ਹੈ, ਨੌਜਵਾਨ ਮੁੰਡੇ ਇੱਕ ਵੈਸੇ ਹੀ ਇੱਕ ਖੁਸ਼ੀ ਆਪਣੇ ਵਿਖਾਉਣ ਵਾਸਤੇ, ਫੁਕਰੀ ਜੀ ਮਾਰਨ ਵਾਸਤੇ ਉਹ ਗਰੁੱਪ ਬਣੇ ਹੁੰਦੇ, ਉਹ ਸ਼ੁਰੂ ਹੋ ਜਾਂਦੇ ਆ। ਠੀਕ ਹੈ, ਇਹ ਕਾਰਨ ਤਾਂ ਬਹੁਤ ਸਾਰੇ ਇੱਦਾਂ ਬਣਦੇ ਆ। ਪਰ ਜਿਹੜੀ ਆਪਾਂ ਗੱਲ ਕਰ ਰਹੇ ਸੀ ਕਿ ਤੋੜ ਦੀ, ਇਹ ਛੋਟੇ-ਮੋਟੇ ਨਸ਼ਿਆਂ ਦੀ ਤੋੜ ਤਾਂ ਇਹ ਹੱਲ ਹੋ ਸਕਦਾ। ਅਤੇ ਜਿਹਨੇ ਮਨ ਬਣਾ ਲਿਆ, ਮੰਨ ਲਓ ਹੁਣ ਦਿਮਾਗ ਤੋਂ ਹੀ ਨਸ਼ਾ ਸ਼ੁਰੂ ਕੀਤਾ, ਦਿਮਾਗ ਹੀ ਇਹ ਕਹਿ ਦੇ ਮੈਂ ਅੱਜ ਤੋਂ ਬਾਅਦ ਨਸ਼ਾ ਨਹੀਂ ਕਰਨਾ, ਉਹਨਾਂ ਲੋਕਾਂ ਲਈ ਇਹ ਫਾਰਮੂਲੇ ਦੇ ਅੰਦਰ ਜਿਹੜੀ ਨੇ ਇਹ ਕਾਫੀ ਸਾਰੀ ਪਾਵਰ ਹੈਗੀ ਹੈ। ਉਹਨਾਂ ਦਾ ਜਿਹੜਾ ਸਿਸਟਮ ਹੈ, ਨਰਵਸ ਸਿਸਟਮ ਹੈ, ਉਹਨੂੰ ਵੀ ਇਹਨੇ ਤਾਕਤ ਦੇਣੀ ਹੈ, ਉਹਨਾਂ ਦੇ ਡਾਈਜੈਸਟਿਵ ਸਿਸਟਮ ਨੂੰ ਇਹਨਾਂ ਨੇ ਤਾਕਤ ਦੇਣੀ ਹੈ। ਅਤੇ ਜਦੋਂ ਇਹ ਚੀਜ਼ਾਂ ਹਟਦੀਆਂ ਨੇ ਤਾਂ ਸਮਝੋ ਉਹਨਾਂ ਨੂੰ ਭੁੱਖ ਭੁੱਖ ਚੰਗੀ ਲੱਗੇਗੀ, ਤਾਂ ਨਸ਼ੇ ਦੀ ਤੋੜ ਆਟੋਮੈਟਿਕਲੀ ਥੋੜ੍ਹੀ ਬਹੁਤ ਘੱਟ ਜਾਏਗੀ।
ਘੱਟ ਜਾਏਗੀ। ਪਰ ਤੁਸੀਂ ਤਾਂ ਇੱਕ ਗੱਲ ਕਹਿ ਰਹੇ ਵੀ ਜਿਹੜਾ ਤੁਹਾਡਾ ਨੁਸਖਾ ਫਾਰਮੂਲਾ ਬਣਾਇਆ ਹੋਇਆ, ਚਲੋ ਇਹ ਤਾਂ ਇੱਕ ਸਟਾਰਟਿੰਗ ਵਾਲਾ ਪੁਆਇੰਟ ਹੋ ਗਿਆ ਜਾਂ ਜਿਹਨੇ ਮਨ ਬਣਾ ਲਿਆ, ਉਸ ਤੋਂ ਬਾਅਦ ਜਿਹੜੇ ਕਹਿੰਦੇ ਨੇ ਵੀ ਜੀ ਅਸੀਂ ਨਸ਼ਾ ਛੱਡਣਾ ਹੈ ਪਰ ਤੋੜ ਦਾ ਹੱਲ ਤਾਂ ਹੋਵੇ, ਤੋੜ ਦਾ ਹੱਲ ਤਾਂ ਹੋਵੇ, ਫਿਰ ਉਹਨਾਂ ਦਾ ਕੀ ਹੱਲ ਹੈ, ਇਹ ਵੀ ਅਸੀਂ ਤੁਹਾਡੇ ਕੋਲੋਂ ਪੁੱਛਾਂਗੇ। ਪਰ ਅੱਜ ਕੱਲ੍ਹ ਜਦੋਂ ਅਸੀਂ ਕਿਸੇ ਬੱਸ ਸਟੈਂਡ 'ਤੇ ਚਲੇ ਜਾਈਏ, ਕਿਸੇ ਪਬਲਿਕ ਪਲੇਸ 'ਤੇ ਚਲੇ ਜਾਈਏ, ਕਿਸੇ ਦਫ਼ਤਰ 'ਚ ਚਲੇ ਜਾਈਏ, ਗਾਹੇ ਬਗਾਹੇ ਸਾਈਡ 'ਤੇ ਨਾ ਸਾਨੂੰ ਛੋਟੇ ਛੋਟੇ ਉਹ ਕੂਲ ਲਿਪ ਜਿਹੇ ਬੜੇ ਮਿਲਦੇ ਨੇ ਜੀ, ਉਹਨਾਂ ਦਾ ਕੋਈ ਹੱਲ ਕੀਤਾ ਤੁਸੀਂ, ਕੋਈ ਹੱਲ ਬਣਾਇਆ ਜਾਂ ਕੋਈ ਫਾਰਮੂਲਾ ਨੁਸਖਾ ਉਹਨਾਂ ਮੁੰਡਿਆਂ ਵਾਸਤੇ ਖਾਸ ਕਰਕੇ?
ਹਾਂ ਬਿਲਕੁਲ, ਉਹ
ਕੂਲ ਲਿਪ ਮੰਡੀਰ ਵਾਲੇ ਵਾਸਤੇ ਮੈਂ ਤਾਂ ਇਹ ਕਹਿ ਰਿਹਾ।
ਬਿਲਕੁਲ ਉਹ ਛੋਟੇ ਛੋਟੇ ਜਿਹੇ ਪਾਊਚ ਜਿਹੇ ਹੁੰਦੇ ਨੇ, ਉਹ ਸਰਾਣੇ ਜਿਹੇ ਵਰਗੇ ਜਿਹੇ ਹੁੰਦੇ ਆ। ਹੂੰ ਉਹਨਾਂ ਦਾ ਹੱਲ ਵੀ ਆਪਣੇ ਕੋਲ ਬਹੁਤ ਤਰੀਕੇ ਨਾਲ ਅਸੀਂ ਬਣਾਇਆ। ਇਹ ਛੋਟਾ ਜਿਹਾ ਇੱਕ ਫਾਰਮੂਲਾ ਅਸੀਂ ਪੇਸ਼ ਕਰਦੇ ਹਾਂ ਤੁਹਾਡੇ ਸਾਹਮਣੇ, ਜਿਹਦੇ 'ਚ ਮਤਲਬ ਇਹਦੇ 'ਚ ਵੀ ਲਗਭਗ ਆਹ ਦੋ ਚੀਜ਼ਾਂ ਤਾਂ ਫਾਈਨਲ ਨੇ, ਇਸ ਤੋਂ ਇਲਾਵਾ ਪੰਜ ਸੱਤ ਚੀਜ਼ਾਂ ਹੋਰ ਪਈਆਂ ਨੇ, ਜਿਵੇਂ ਉਹਨਾਂ ਦੀ ਨਰਵਸ ਸਿਸਟਮ ਤੱਕ।
ਇਹ ਕੀ ਹੈ ਜੀ? ਅੱਛਾ ਜੀ, ਇਹ ਟਰੂ ਲਿਪ ਬਣਾਇਆ ਜੀ? ਟਰੂ
ਹਾਂ, ਟਰੂ, ਇਹਦਾ ਨਾਮ ਟਰੂ ਲਿਪ ਹੈ।
ਅੱਛਾ, ਉਹ ਕੂਲ ਲਿਪ, ਉਹਦਾ ਤੋੜ ਟਰੂ ਲਿਪ,
ਕੂਲ ਲਿਪ ਉਹਨਾਂ ਨੇ ਬਣਾਈ ਸੀਗੀ, ਅਸੀਂ ਟਰੂ ਲਿਪ ਸੱਚੀ, ਯਾਨੀ ਕਿ ਅਗਰ ਕੋਈ ਖਾਣਯੋਗ ਚੀਜ਼ ਹੈ ਉਹਨੂੰ ਛਡਾਉਣ ਦੇ ਲਈ ਤਾਂ ਇਹ ਟਰੂ ਲਿਪ ਹੀ ਹੋ ਸਕਦੀ ਹੈ। ਉਹ ਜਿਹੜੇ ਦਸ ਜਾਂ ਵੀਹ ਰੋਜ਼ ਦੀਆਂ ਕੂਲ ਲਿਪਾਂ ਲਾਉਂਦੇ ਆ, ਉਹਨਾਂ ਵਾਸਤੇ ਇੱਕ ਇਹਦੇ ਵਿੱਚੋਂ ਨਿਕਲਦੀ ਹੈ, ਤੁਹਾਨੂੰ ਮੈਂ ਦਿਖਾ ਦਿੰਦਾ।
ਮਤਲਬ ਜਿਵੇਂ ਟਰੂ ਲਿਪ ਵਾਲੀ ਫੀਲਿੰਗ, ਮਤਲਬ ਉਹ ਕੂਲ ਲਿਪ ਵਾਲੀ ਫੀਲਿੰਗ ਆਊਗੀ ਪੂਰੀ, ਪਰ ਹੋਣਾ ਕੁਝ ਨਹੀਂ ਉਦਾਂ ਦਾ।
ਹੋਣਾ ਕੁਛ ਨਹੀਂ, ਨਸ਼ਾ ਵਗੈਰਾ ਕੁਛ ਨਹੀਂ ਹੋਣਾ ਇਹਦੇ ਨਾਲ।
ਇਹ ਦੇਖੋ ਜੀ,
ਇਹ ਕੀ ਸੱਪ ਕੱਢ ਲਿਆ ਜੀ ਡਾਕਟਰ ਸਾਹਿਬ ਇਸ ਵਾਰ? ਇਹ ਤਾਂ ਟਰੂਲਿਪ ਦੀ ਥਾਂ ਤੇ ਲਾ ਦੇ ਸੱਪ ਕੱਢ ਲਿਆ ਹੋਵੇ ਅੰਦਰੋਂ।
ਸੱਪ ਵੇਖੋ, ਵਲਾਂ ਵਾਲਾ ਸੱਪ। ਵਾਕਈ ਤੁਹਾਡੀ ਗੱਲ ਠੀਕ ਹੈ। ਇਹ ਐਕਚੁਅਲੀ ਨਸ਼ੇ ਦੇ ਜ਼ਹਿਰ ਨੂੰ ਖਾ ਜਾਣ ਵਾਲਾ ਸੱਪ ਕਹਿ ਸਕਦੇ ਹੋ ਜੀ ਇਹਨੂੰ ਤੁਸੀਂ।
ਓਏ ਹੋਏ, ਕੀ ਬਾਤ ਹੈ!
ਹੂੰ
ਮਤਲਬ ਇਹਦੇ ਨਾਲ ਹੀ ਕੰਟਰੋਲ ਹੋ ਜਾਏਗਾ।
ਕੰਟਰੋਲ ਬਿਲਕੁਲ।
ਤੁਸੀਂ ਦੇਖੋ, ਇੱਕ ਵਾਹਵਾ ਲੰਮੀ ਜਿਹੜੀ ਅਸੀਂ ਕਹਿ ਲਈਏ ਕਿ ਲੜੀ ਹੈਗੀ ਹੈ, ਡਾਕਟਰ ਸਾਹਿਬ ਨੇ ਬਣਾਈ ਹੈ। ਇਹ ਲੜੀ ਹੈ ਜਿਹੜੀ ਅਸੀਂ ਕਹਿ ਲਈਏ ਕਿ ਨਸ਼ੇੜੀਆਂ ਦੀ ਜਿਹੜੀ ਫੁੱਲ ਝੜੀ ਹੈਗੀ ਹੈ ਨਸ਼ੇ ਵਾਲੀ, ਉਹਨੂੰ ਫੁੱਸ ਕਰ ਦੇਗੀ।
ਇਹ ਜਿਹੜੇ ਪੰਦਰਾਂ ਇਹਦੇ ਵਿੱਚ ਅਸੀਂ ਵੈਸੇ ਪਾ ਰੱਖੇ ਆ, ਪੰਦਰਾਂ ਦਿਨ ਦਾ ਮਤਲਬ ਇਹ ਡੋਜ਼ ਹੋ ਗਈ।
ਠੀਕ ਹੈ,
ਇਹਦੇ ਚੋਂ ਆਹ ਇੱਕ ਐਂ ਕਰਕੇ ਇਹਨਾਂ ਨੇ ਲੈਣੀ ਆ, ਇਹਨੂੰ ਉੱਤੋਂ ਦੀ ਇੱਕ ਨੂੰ ਫਾੜ ਲੈਣਾ ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਇੱਕ ਨੂੰ ਫਾੜ ਲੈਣਾ, ਤੇ ਇਹਦੇ ਵਿੱਚੋਂ ਮੈਂ ਦੱਸਦਾ ਜੀ ਆਹ ਕੀ ਨਿਕਲਦਾ।
ਠੀਕ ਹੈ, ਠੀਕ ਹੈ,
ਇੱਦਾਂ ਦਾ ਚਿੱਟਾ ਜਿਹਾ ਅਸੀਂ ਚੂਰਨ ਬਣਾਇਆ ਹੋਇਆ।
ਓਕੇ,
ਬਸ ਇਹ ਇੰਨਾ ਕੀ ਵਾਧੂ ਹੈ। ਇੱਕ ਵਾਰੀ ਇਹਨੂੰ ਮੂੰਹ 'ਚ ਪਾ ਲੈਣਾ, ਹਾਲੇ ਪੂਰੀ ਭਰੀ ਹੋਈ ਹੈ। ਦਿਨ ਦੇ ਵਿੱਚ ਚਾਰ, ਪੰਜ, ਛੇ ਵਾਰੀ ਜਦੋਂ ਵੀ ਤੁਹਾਨੂੰ ਕੂਲਿਪ ਦੀ ਤਲਬ ਉੱਠਦੀ ਹੈ, ਉਦੋਂ ਤੁਸੀਂ ਟਰੂਲਿਪ ਪਾ ਲੈਣੀ ਹੈ ਮੂੰਹ 'ਚ। ਹਾਂਜੀ, ਤੇ ਇਹ ਤੁਹਾਡੀ ਤੋੜ ਵੀ ਖਤਮ ਕਰੇਗੀ।
ਕੀ ਬਾਤ ਹੈ, ਕੀ ਬਾਤ।
ਤੇ ਜੇ ਤੁਸੀਂ ਮੰਨ ਲਓ ਇੱਕ ਬੰਦਾ ਦਿਨ 'ਚ ਦਸ ਬਾਰਾਂ ਕੂਲਿਪ ਲਾ ਜਾਂਦਾ, ਪੰਦਰਾਂ, ਹਾਂ, ਉਹੀ ਸਾਰਾ ਦਾ ਸਾਰਾ ਜੋ ਤੰਬਾਕੂ ਤੋਂ ਰਿਲੇਟਿਡ, ਚਾਹੇ ਉਹ ਬੀੜੀ ਆ, ਚਾਹੇ ਸਿਗਰਟ ਹੈ, ਚਾਹੇ ਜਰਦਾ ਆ, ਤੇ ਚਾਹੇ ਕੂਲਿਪ ਨੇ, ਤੇ ਚਾਹੇ ਹੋਰ ਉੜਤੇ ਉੜਤੇ ਪੰਛੀ ਸਾਰੇ, ਇਹ ਤੰਬਾਕੂ ਸਾਰਿਆਂ ਨੂੰ ਉਡਾ ਦਿੰਦੀ ਹੈ।
ਤੇ ਜਿਹੜਾ ਜਰਦਾ ਮਹਿਕਮਾ ਜੀ ਫਿਰ ਉਹ ਸਾਰੇ ਉਡਾ ਦੇਣਗੇ।
ਬਹੁਤ ਵਧੀਆ ਚੀਜ਼ ਬਣੀ ਹੈ। ਨਾ ਇਹਦੇ ਨਾਲ ਤੁਹਾਨੂੰ ਲੱਗਦਾ ਵੀ ਕੋਈ ਨਸ਼ਾ ਹੋਇਆ, ਨਾ ਤੁਹਾਨੂੰ ਲੱਗਦਾ ਵੀ ਇਹਦੀ ਸਾਨੂੰ ਕੋਈ ਆਦਤ ਪਏਗੀ। ਇੰਨੀ ਸ਼ਾਨਦਾਰ ਚੀਜ਼, ਇਹਨੇ ਰਿਜ਼ਲਟ ਇੰਨੇ ਕੀਤੇ ਕਿ ਜਿਹੜਾ ਬੰਦਾ ਵੀ ਲੈ ਕੇ ਜਾਂਦਾ ਉਹ ਚਾਰ ਚਾਰ ਬੰਦੇ ਨੂੰ ਨਾਲ ਲੈ ਕੇ ਆਉਂਦਾ।
ਅੱਛਾ, ਫਿਰ ਡਾਕਟਰ ਸਾਹਿਬ ਇਹ ਤਾਂ ਹੋ ਗਈ ਕੂਲ ਲਿਪ ਵਾਲਿਆਂ ਦੀ ਗੱਲ, ਜਰਦੇ ਮਹਿਕਮੇ ਵਾਲਿਆਂ ਦੀ ਗੱਲ, ਜਿਹੜੇ ਨੌਜਵਾਨ ਪੁੱਠੇ ਰਾਹ ਤੇ ਪਏ ਹੋਏ ਨੇ। ਫਿਰ ਜਿਹੜੇ ਮੇਨ ਅਸੀਂ ਕਹਿ ਲਈਏ ਕਿ ਕੋਈ ਭੁੱਕੀ ਖਾ ਰਿਹਾ ਦਸ ਸਾਲ ਤੋਂ, ਵੀਹ ਸਾਲ ਤੋਂ, ਪੰਝੀਆਂ ਸਾਲਾਂ ਤੋਂ, ਕੋਈ ਅਫੀਮ ਖਾ ਰਿਹਾ, ਕੋਈ ਚਿੱਟਾ ਲਾ ਰਿਹਾ, ਕੋਈ ਕੈਪਸੂਲ ਖਾ ਰਿਹਾ, ਕੋਈ ਇੰਜੈਕਟ ਕਰ ਰਿਹਾ ਆਪਣੇ ਆਪ ਨੂੰ, ਉਹਨਾਂ ਦਾ ਹੱਲ ਫਿਰ ਕੀ? ਤੁਸੀਂ ਕਹਿ ਰਹੇ ਹੋ ਕਿ ਇਹ ਸਟਾਰਟਿੰਗ ਵਾਲਾ ਨੁਸਖਾ ਹੈਗਾ, ਫਿਰ ਉਹਨਾਂ ਦਾ ਹੱਲ ਵੀ ਤੁਸੀਂ ਕੋਈ ਕੀਤਾ ਹੋਣਾ ਹੈ ਜਾਂ ਉਹ ਕਿਵੇਂ ਜੀ?
ਉਹਦੇ 'ਚ ਦੋ ਗੱਲਾਂ ਨੇ ਫਰੂਕੀ ਸਾਹਿਬ। ਇੱਕ ਤਾਂ ਜਿਹੜੀ ਕੋਈ ਵੀ ਲਾ ਲਓ ਤੁਸੀਂ, ਅੱਜ ਭੁੱਕੀ ਵੀ ਲਾ ਲਓ ਬੇਸ਼ੱਕ, ਭੁੱਕੀ ਦੇ ਵਿੱਚ ਵੀ ਉਹ ਚੀਜ਼ ਨਹੀਂ ਰਹਿ ਗਈ ਜਿਹੜੀ ਪਹਿਲੇ ਓਰੀਜਨਲ ਆਉਂਦੀ ਹੁੰਦੀ ਸੀ, ਉਹ ਬੰਦੇ ਦਾ ਨੁਕਸਾਨ ਨਹੀਂ ਸੀ ਕਰਦੀ। ਅੱਜ ਕੱਲ੍ਹ ਦੀ ਭੁੱਕੀ ਜਿਹੜੀ ਆ ਰਹੀ, ਉਹਦੇ ਵਿੱਚ ਵੀ ਕੁਛ ਨਾ ਕੁਛ ਜਿਹੜਾ ਨਾ ਜ਼ਹਿਰੀਲਾ ਚੀਜ਼ਾਂ ਪਾ ਕੇ, ਮਤਲਬ ਧਤੂਰੇ ਵਰਗੀਆਂ ਚੀਜ਼ਾਂ ਕੁਛ ਪਾ ਕੇ, ਜਾਂ ਕੋਈ ਗੋਲੀਆਂ ਕੈਪਸੂਲ ਮਾੜਾ ਮੋਟਾ ਖੋਲ੍ਹ ਕੇ ਉਹ ਪਾ ਕੇ ਉਸ ਤਰ੍ਹਾਂ ਦਿੱਤੀ ਜਾ ਰਹੀ ਹੈ। ਅਫੀਮ ਦੇ ਅੰਦਰ ਤਾਂ ਮਤਲਬ ਹੀ ਨਹੀਂ ਕਿ ਤੁਹਾਨੂੰ ਓਰੀਜਨਲ ਅਫੀਮ ਮਿਲ ਜਾਏ, ਉਹਦੇ ਵਿੱਚ ਤਾਂ ਸ਼ਰੇਆਮ ਤੁਹਾਨੂੰ ਜਿਹੜੇ ਨੇ ਮੈਡੀਕਲ ਨਸ਼ੇ ਪਾ ਕੇ ਦਿੱਤੇ ਜਾ ਰਹੇ ਆ, ਅਤੇ ਓਰੀਜਨਲ ਅਫੀਮ ਹੈ ਨਹੀਂ। ਉਹਦੀ ਤੋੜ ਤਕਲੀਫ ਖਤਮ ਕਰਨੀ ਮਤਲਬ ਤੁਸੀਂ ਮੈਡੀਕਲ ਦਵਾਈਆਂ ਹੀ ਉਹਨੂੰ ਮੰਨ ਕੇ ਚੱਲੋ। ਜਿਹੜੀ ਅੱਜ ਕੱਲ੍ਹ ਗੋਲੀ ਚੱਲ ਰਹੀ ਹੈ ਜਿਭ ਥੱਲੇ ਰੱਖਣ ਵਾਲੀ, ਜਿਹੜੀ ਕਿ ਉਹ ਹੋਸਪਿਟਲਾਂ 'ਚੋਂ ਮਿਲਦੀ ਹੈ। ਹੁਣ ਮੈਂ ਵੇਖਿਆ ਕਿ ਬੜੇ ਵੱਡੇ ਵੱਡੇ ਜ਼ਿਮੀਂਦਾਰ ਵੀ ਜਿਹੜੇ ਇਹ ਅਫੀਮ ਭੁੱਕੀ ਦੇ ਆਦੀ ਸੀਗੇ, ਉਹਨਾਂ ਨੂੰ ਨਹੀਂ ਮਿਲ ਰਹੀ, ਤਾਂ ਉਹ ਕੀ ਕਰਦੇ, ਆਪਣੀ ਲੇਬਰ ਨੂੰ ਆਪਣਾ ਜਿਹੜਾ ਨਾਲ ਰੱਖਿਆ ਹੁੰਦਾ ਉਹਨਾਂ ਨੇ, ਉਹਨੂੰ ਜਿਹੜੇ ਇਹਨਾਂ ਨੇ ਉਹ ਰਲਾ ਕੇ ਰੱਖੇ ਹੁੰਦੇ ਨਾ ਸੀਰੀ ਵਗੈਰਾ, ਉਹਨਾਂ ਨੂੰ ਲਾਈਨ ਚ ਲਾ ਦੇਣਗੇ, ਆਪ ਇੱਧਰ ਜਿਹੜੇ ਨੇ ਘਰੇ ਬੈਠੇ ਹੋਣਗੇ, ਉਹ ਸੀਰੀ ਚਾ ਦੋ ਚਾਰ ਗੋਲੀਆਂ ਜਿਹੜੀਆਂ ਨੂੰ ਮਿਲਣਗੀਆਂ ਉਹ ਲੈ ਲੈਣਗੇ ਤੇ ਖਾ ਲੈਣਗੇ। ਦੱਸੋ ਆਹ ਹਾਲ ਹੈ। ਤੇ
ਜੀਭ ਤੇ ਰੱਖਣ ਵਾਲੀ ਗੋਲੀ ਦਾ ਵੀ ਹੱਲ ਹੈ ਤੁਹਾਡੇ ਕੋਲ?
ਅਸੀਂ ਜਿਹੜੇ ਫਾਰਮੂਲੇ ਬਣਾਏ ਆ ਉਹ ਇਸ ਤਰੀਕੇ ਨਾਲ ਬਣਾਇਆ ਕਿ ਇਹ ਨਾ ਹੋਵੇ ਵੀ ਸਾਰੀਆਂ ਚੀਜ਼ਾਂ ਦਾ ਅਲੱਗ-ਅਲੱਗ ਉਹਨਾਂ ਨੂੰ ਖਾਣੀਆਂ ਪੈਣ। ਅਸੀਂ ਇੱਕ ਫਾਰਮੂਲਾ ਜਿਹੜਾ ਉਹ ਬੜੇ ਤਰੀਕੇ ਦੇ ਨਾਲ ਤਿਆਰ ਕਰਦਾ, ਇਹ ਆਪਾਂ ਦਿਖਾ ਸਕਦੇ ਹਾਂ ਐਂਟੀਡੋਟ ਦੇ ਨਾਮ ਤੋਂ ਜੀ। ਠੀਕ ਹੈ ਜੀ। ਇਹ ਐਂਟੀਡੋਟ ਨਾਮ ਦਾ ਜਿਹੜਾ ਫਾਰਮੂਲਾ ਹੈ, ਇਹਦੇ ਵਿੱਚ ਦੁਨੀਆ ਜਹਾਨ ਦੀਆਂ ਉਹ ਚੀਜ਼ਾਂ ਨੇ ਜਿਹੜੀਆਂ ਨਸ਼ੇ ਨੂੰ ਕੰਟਰੋਲ ਹੀ ਨਹੀਂ, ਜੜੋਂ ਕੱਢ ਦਿੰਦੀਆਂ
ਦਿਮਾਗ ਚੋਂ ਕੱਢ ਦੇਣਗੀਆਂ ਨਸ਼ਾ।
ਦਿਮਾਗ ਦੇ ਵਿੱਚ।
ਤੁਸੀਂ ਕਹਿ ਰਹੇ ਹੋ ਕਿ ਗੇਮ ਸਾਰੀ ਦਿਮਾਗ ਦੀ ਹੈ। ਮੇਰਾ ਸਵਾਲ ਫਿਰ ਇਹ ਹੈ ਕਿ ਦਿਮਾਗ ਦੇ ਵਿੱਚੋਂ ਨਸ਼ੇ ਵਾਲੀ ਗੱਲ, ਤੋੜ ਵਾਲੀ ਗੱਲ ਨਿਕਲ ਜੂਗੀ?
ਹੁਣ ਮੈਂ ਤੁਹਾਨੂੰ ਇਹਦੇ ਕੰਟੈਂਟ ਦੱਸਦਾ ਅਸੀਂ ਕੀ ਕੀ ਪਾਉਂਦੇ ਆ ਇਹਦੇ 'ਚ। ਸਭ ਤੋਂ ਪਹਿਲੇ ਆਪਾਂ ਜੇ ਗੱਲ ਕਰੀਏ ਸਰੀਰ ਨੂੰ ਤਾਕਤ ਦੇਣ ਦੀ ਗੱਲ ਆਉਂਦੀ, ਅਸ਼ਵਗੰਧਾ, ਸ਼ਿਲਾਜੀਤ।
ਠੀਕ ਹੈ,
ਤੁਸੀਂ ਸਮਝਦੇ ਹੋ ਸ਼ਿਲਾਜੀਤ ਦੁਨੀਆ ਤੇ ਕਿੰਨੀ ਪਾਵਰਫੁਲ ਜੜੀ ਬੂਟੀਆਂ ਦਾ ਨਾਂ ਲਓ ਤਾਂ ਸ਼ਿਲਾਜੀਤ ਪਹਿਲੇ ਦੂਜੇ ਨੰਬਰ ਤੇ ਆਉਂਦੀ ਹੈ। ਫਿਰ ਸਫੈਦ ਮੂਸਲੀ, ਸ਼ਤਾਵਰ, ਇਹ ਚੀਜ਼ਾਂ ਕਾਹਦੇ ਲਈ ਪਾਤੀਆਂ? ਇਹ ਪਾਤੀਆਂ ਬੰਦੇ ਦੇ ਸੀਮਨ ਦੇ ਉੱਤੇ, ਵੀਰਜ ਦੇ ਉੱਤੇ ਕੰਮ ਕਰਨ ਲਈ, ਤਾਂ ਕਿ ਉਹ ਪਹਿਲੇ ਤਾਂ ਸ਼ੁੱਧ ਬਣਨਾ ਸਟਾਰਟ ਹੋਏ, ਜਿੱਥੋਂ ਸਾਡਾ ਬੇਸ ਹੈ ਜਿਹੜਾ ਸੁੱਕਦਾ ਸਭ ਤੋਂ ਪਹਿਲੇ ਨਸ਼ੇ ਕਰਨ ਦੇ ਨਾਲ, ਉਹ ਲੈ ਲਿਆ। ਫਿਰ ਇਹਦੇ 'ਚ ਖਸਖਸ, ਕਾਲੀ ਖਸਖਸ ਕਾਫੀ ਬੈਨ ਹੈ, ਬਹੁਤ ਮੁਸ਼ਕਲ ਨਾਲ ਮਤਲਬ ਅਸੀਂ ਕੋਸ਼ਿਸ਼ ਕਰਕੇ ਇਹ ਸਰ ਫਾਰਮੂਲਾ ਵੀ ਆਪਣਾ ਪਾਸ ਹੈ ਗੌਰਮੈਂਟ ਤੋਂ, ਤੇ ਉਹ ਥੋੜ੍ਹੀ ਜਿਹੀ ਮੁਸ਼ਕਲ ਜੱਦੋ-ਜਹਿਦ ਤਾਂ ਹੋਈ ਪਰ ਇਹ ਪਾਸ ਹੋ ਗਿਆ ਸਾਡਾ ਫਾਰਮੂਲਾ। ਧਤੂਰੇ ਦੇ ਬੀ ਇੱਕ ਪਿਓਰ ਜ਼ਹਿਰ ਹੈ, ਉਹਨੂੰ ਸ਼ੁੱਧ ਕਰਨ ਦਾ ਤਰੀਕਾ ਹੈ, ਉਹ ਅਸੀਂ ਵਰਤਿਆ ਜਿਹੜਾ ਪੁਰਾਣੀਆਂ ਗ੍ਰੰਥਾਂ ਦੇ ਅੰਦਰੋਂ ਲੈ ਲੈ ਕੇ ਫਾਰਮੂਲੇ ਉਹਨਾਂ ਦੇ ਨਾਲ ਅਸੀਂ ਇਹ ਸ਼ੁੱਧ ਕੀਤਾ। ਗਊ ਦੇ ਮਤਲਬ ਐਂ ਲਾ ਲਓ ਪਿਸ਼ਾਬ 'ਚ ਉਹ ਸ਼ੁੱਧ ਹੁੰਦੇ ਨੇ, ਉਹ ਪਾਏ ਨੇ। ਫਿਰ ਇੱਕ ਘੁੰਗਚੀ ਹੁੰਦੀ ਹੈ, ਰੱਤੀ ਹੁੰਦੀ ਹੈ, ਬਹੁਤ ਛੋਟੀ ਜਿਹੀ ਤਰ੍ਹਾਂ ਦੀ, ਉਹ ਵੀ ਪੂਰੀ ਉਪਵਿਸ਼ ਉਹਨੂੰ ਕਿਹਾ ਗਿਆ, ਉਹ ਪਾਇਆ ਗਿਆ ਇਹਦੇ 'ਚ। ਫਿਰ ਮਾਲਕੰਗਣੀ ਜਿਹੜੀ ਦਿਮਾਗ 'ਤੇ ਸਿੱਧਾ ਕੰਮ ਕਰਦੀ ਹੈ, ਦਿਮਾਗ ਦੇ ਅੰਦਰ ਕਫ ਦੀ ਮਾਤਰਾ ਨੂੰ ਸਾੜ ਦਿੰਦੀ ਹੈ, ਨਸ਼ੇ ਦੀ ਕ੍ਰੇਵਿੰਗ ਨੂੰ ਖਤਮ ਕਰ ਦਿੰਦੀ ਹੈ।
ਠੀਕ ਹੈ।
ਵਚ ਪਾਈ ਜਿਹੜੀ ਬੰਦੇ ਦਾ ਜਦੋਂ ਨਸ਼ਾ ਨਹੀਂ ਮਿਲਦਾ ਗਲਾ ਜਿਹਾ ਵੀ ਬਹਿ ਜਾਂਦਾ, ਉਹਨੂੰ ਕੰਮ ਕਰਦੀ। ਤਗਰ ਪਾਈ, ਉਹ ਵੀ ਦਿਮਾਗ 'ਤੇ ਬਹੁਤ ਵਧੀਆ ਕੰਮ ਕਰਦੀ। ਸਵਰਨ ਮਾਕਸ਼ਿਕ ਭਸਮ,
ਇੰਨੀਆਂ ਚੀਜ਼ਾਂ ਪਾਈਆਂ ਹੋਈਆਂ ਨੇ
ਹਾਲੇ ਸੁਣੀ ਚੱਲੋ, ਸਵਰਨ ਮਾਕਸ਼ਿਕ ਭਸਮ ਜਿਹੜੀ ਕਿ ਸਾਡੇ ਲਾਲ ਰਕਤ ਕਣ, ਸਾਡਾ ਖੂਨ ਨਵਾਂ ਬਣਾਉਂਦੀ ਹੈ। ਚਾਂਦੀ ਭਸਮ ਆ ਜਾਓ, ਸਿਰੇ ਦੀ ਵਧੀਆ ਮਹਿੰਗੀ ਚੀਜ਼ ਹੈ, ਚਾਂਦੀ ਭਸਮ ਪਾਈ ਇਹਦੇ 'ਚ, ਜਿਹੜੀ ਕਿ ਵਾਤ ਔਰ ਪਿੱਤ ਪਿੱਤ ਨੂੰ ਠੀਕ ਕਰਦੀ ਹੈ। ਕਿਉਂਕਿ ਜਿਹੜੀ ਇਹ ਨਸ਼ਾ ਹੁੰਦਾ ਨਾ,
ਜੀ।
ਕਿਉਂਕਿ ਇਹ ਜਿਹੜਾ ਨਸ਼ਾ ਹੁੰਦਾ ਨਾ, ਇਹ ਤੁਹਾਡੇ ਜਿਹੜੇ ਨੇ ਨਰਵਸ ਸਿਸਟਮ ਨੂੰ ਵੀਕ ਕਰਦਾ ਤੇ ਤੁਹਾਡੀ ਗਰਮੀ ਵਧਾ ਦਿੰਦਾ, ਉਹਨੂੰ ਬੈਲੈਂਸ ਕਰਦੀ।
ਠੀਕ ਹੈ।
ਫਿਰ ਮੋਤੀ ਪਿਸ਼ਟੀ ਆ ਗਈ, ਬਹੁਤ ਠੰਡੀ ਚੀਜ਼ ਹੈ, ਸਿਰੇ ਦਾ ਕੈਲਸ਼ੀਅਮ ਹੈ, ਜਿਹੜਾ ਤੁਹਾਡੀਆਂ ਹੱਡੀਆਂ ਦੇ ਵਿੱਚੋਂ ਕੈਲਸ਼ੀਅਮ ਨਿਕਲ ਰਿਹਾ ਨਸ਼ੇ ਖਾ ਖਾ ਕੇ, ਹੱਡੀਆਂ ਪੋਲੀਆਂ ਹੋ ਰਹੀਆਂ ਨੇ, ਬੋਦੀਆਂ ਹੋ ਰਹੀਆਂ ਨੇ।
ਜੀ ਜੀ।
ਜਦੋਂ ਬੰਦੇ ਨੂੰ ਤੁਹਾਨੂੰ ਪਤਾ ਨਾ ਨਸ਼ਾ ਨਹੀਂ ਮਿਲਦਾ ਤਾਂ ਉਹਨੂੰ ਐਂ ਲੱਗਦਾ ਮੇਰੀਆਂ ਹੱਡੀਆਂ ਦੇ ਅੰਦਰ ਦਰਦ ਹੋ ਰਿਹਾ, ਉਹਨੂੰ ਕੰਟਰੋਲ ਕਰਦੀ ਹੈ ਜਾ ਕੇ, ਉਹ ਗਾਲ ਦਿੰਦੀ ਹੈ।
ਹਾਂਜੀ ਹਾਂ, ਗਾਲ ਦਿੰਦੀਆਂ ਨੇ ਜੀ। ਹਾਂ,
ਫਿਰ ਪੇਟ ਦੇ ਸੰਬੰਧਿਤ ਰੋਗ, ਇਹ ਸਾਰੀਆਂ ਚੀਜ਼ਾਂ ਕੀ ਕਰਦੀਆਂ ਨੇ ਬੰਦੇ ਦੇ ਜਿਹੜੇ ਜਦੋਂ ਨਸ਼ਾ ਨਹੀਂ ਮਿਲਦਾ, ਨੱਕ ਚੋਂ ਪਾਣੀ, ਅੱਖ ਚੋਂ ਪਾਣੀ ਆ ਗਿਆ, ਜਾਂ ਉਹਨੂੰ ਤਰੇਲੀਆਂ ਆਉਣ ਲੱਗੀਆਂ, ਪਸੀਨਾ ਬਹੁਤ ਆਉਣ ਲੱਗਿਆ, ਉਬਾਸੀਆਂ ਬਹੁਤ ਆਉਣ ਲੱਗੀਆਂ, ਇਹ ਸਾਰੀਆਂ ਚੀਜ਼ਾਂ ਦਾ ਜੋ ਬੈਲੈਂਸ ਦੇ ਵਿੱਚ ਪਾਈਆਂ ਗਈਆਂ ਨੇ, ਕਿਸੇ ਦੀ ਮਾਤਰਾ ਵੱਧ ਹੈ ਤੇ ਕਿਸੇ ਦੀ ਘੱਟ ਹੈ, ਸੇਮ ਨਹੀਂ ਪੈਂਦੀਆਂ ਇਹ ਕਦੇ ਵੀ।
ਠੰਡੀਆਂ ਤੇ ਰੇੜੀਆਂ।
ਇਸੇ ਕਰਕੇ vaid ਹਕੀਮ ਦੀ ਲੋੜ ਪੈਂਦੀ ਹੈ ਜੇ ਫਾਰਮੂਲੇ ਬਣਾਉਣ ਲੱਗਿਆ, ਤੇ ਇਹ ਸਾਰੀਆਂ ਚੀਜ਼ਾਂ ਨੂੰ ਕੰਟਰੋਲ ਕਰ ਦਿੰਦਾ।
ਜੀ।
ਫਿਰ ਉਸ ਤੋਂ ਬਾਅਦ ਆ ਗਿਆ ਇਹ ਐਂਟੀਡੋਟ ਕੈਪਸੂਲ, ਜਿਹਦੇ ਅੰਦਰ ਨਕਸਵੋਮਿਕਾ, ਕੁਚਲਾ ਸਮਝਦੇ ਹਾਂ, ਨਕਸਵੋਮਿਕਾ ਕੁਚਲੇ ਨੂੰ ਕਹਿੰਦੇ ਆ, ਉਹਨੂੰ ਬਹੁਤ ਤਰੀਕੇ ਨਾਲ ਸ਼ੁੱਧ ਕੀਤਾ ਜਾਂਦਾ।
ਠੀਕ ਹੈ। ਹਾਂਜੀ ਹਾਂ,
ਅਰੰਡ ਦੇ ਤੇਲ 'ਚ ਇਹਨੂੰ ਪਹਿਲੇ ਰੱਖਿਆ ਜਾਂਦਾ, ਫਿਰ ਉਹਦੇ 'ਚ ਉਬਾਲਿਆ ਜਾਂਦਾ, ਉਬਾਲ ਕੇ ਫਿਰ ਉਹ ਇੱਕਦਮ ਖੁਸ਼ਕ ਹੋ ਜਾਂਦਾ, ਫਿਰ ਉਹਨੂੰ ਸ਼ੁੱਧ ਸਮਝੋ ਹੋ ਜਾਂਦਾ। ਉਹਦੇ ਵੀ ਬੜੇ ਸਾਰੇ ਪੈਰਾਮੀਟਰ ਨੇ, ਇੱਥੇ ਆਪਾਂ ਗੱਲ ਕਰੀਏ ਬਹੁਤ ਲੰਮੀ ਹੁੰਦੀ ਹੈ। ਫਿਰ ਸੁਪਾਰੀ ਪਾਈ ਗਈ ਇਹਦੇ 'ਚ, ਜਿਹੜਾ ਅੱਜ ਆਪਣੇ ਇਸ ਫਾਰਮੂਲੇ 'ਚ ਵੀ ਹੈਗੀ ਹੈ।
ਠੀਕ ਹੈ।
ਇਹ ਕੇਸਰ ਪਾਇਆ ਗਿਆ, ਕੇਸਰ ਜਿਹੜਾ ਦਿਮਾਗ ਨੂੰ, ਦਿਲ ਨੂੰ, ਸਾਡੇ ਫੇਫੜਿਆਂ ਨੂੰ, ਸਾਡੇ ਹਰ ਚੀਜ਼ ਨੂੰ ਤਾਕਤ ਦਿੰਦਾ।
ਠੀਕ ਹੈ।
ਲੋਹ ਦੀ ਭਸਮ ਪਾਈ ਗਈ ਇਹਦੇ ਵਿੱਚ, ਉਹਦੇ 'ਚ ਸਵਰਨਮਾਕਸ਼ਿਕ ਭਸਮ ਸੀ ਖੂਨ ਵਧਾਉਣ ਲਈ, ਇਹਦੇ 'ਚ ਲੋਹ ਭਸਮ ਹੈ ਇਸ ਇਸ ਜਿਹੜੇ ਐਂਟੀਡੋਟ ਕੈਪਸੂਲ ਦੇ ਅੰਦਰ, ਠੀਕ ਹੈ।
ਠੀਕ ਹੈ।
ਫਿਰ ਵੰਗ ਭਸਮ ਪਾਈ ਗਈ। ਵੰਗ ਜਿਹੜੀ ਉਹ ਸਾਰੀ ਦੀ ਸਾਰੀ ਜਿਹੜੀ ਸਾਡੇ ਗ੍ਰਸਥੀ ਜੀਵਨ ਵਾਸਤੇ ਬਹੁਤ ਚੰਗੀ ਹੈ, ਉਹ ਕਿਹਾ ਵੀ ਹੋਇਆ ਗ੍ਰੰਥਾਂ ਦੇ ਅੰਦਰ, ਮਰਦ ਕੋ ਬੰਗ ਤੇ ਘੋੜੇ ਕੋ ਤੰਗ, ਯਾਨੀ ਕਿ ਐਡੀ ਜ਼ਬਰਦਸਤ ਚੀਜ਼ ਹੈ ਵੀ ਤੁਸੀਂ ਬੰਦੇ ਨੂੰ ਅਗਰ ਵੰਗ ਭਸਮ ਖਵਾ ਦਿਓ ਨਾ ਤਾਂ ਘੋੜੇ ਨੂੰ ਹੀ ਪਿੱਛੇ ਛੱਡ ਜਾਏਗਾ ਆਪਣੇ ਗ੍ਰਸਥ ਜੀਵਨ ਦੇ ਹਿਸਾਬ ਨਾਲ, ਠੀਕ ਹੈ, ਇੰਨਾ ਕੁਛ।
ਕਿਆ ਬਾਤ, ਕਿਆ ਬਾਤ।
ਫਿਰ ਇਹ ਐਂਟੀਡੋਟ ਟੈਬਲੇਟ ਆ ਗਈ, ਇਹਦੇ 'ਚ ਵੀ ਇਸੇ ਤਰ੍ਹਾਂ ਹੀ, ਹੁਣ ਚਲੋ ਗੱਲ ਲੰਮੀ ਹੋ ਰਹੀ ਹੈ ਆਪਾਂ ਸ਼ਾਰਟ ਕਰੀ, ਇਹਦੇ 'ਚ ਵੀ ਇਸੇ ਤਰ੍ਹਾਂ ਹੀ ਮਤਲਬ ਬਹੁਤ ਸਾਰੀਆਂ ਚੀਜ਼ਾਂ ਨੇ, ਇਹ ਸਾਰੀਆਂ ਪਾ ਕੇ ਤਿੰਨਾਂ ਚੀਜ਼ਾਂ ਦਾ ਅਸੀਂ ਯੋਗ ਬਣਾਇਆ, ਜਿਹਦੇ 'ਚ ਇਹ ਪੇਟ ਦੇ ਰੋਗਾਂ ਦੇ ਉੱਤੇ ਤੇ ਦਿਮਾਗ ਨੂੰ ਕੰਟਰੋਲ ਕਰਨ ਦੇ ਉੱਤੇ ਕੰਮ ਕਰਦਾ, ਇਹ ਤੁਹਾਡੀ ਤੋੜ ਤਕਲੀਫ ਦੇ ਉੱਤੇ ਕੰਮ ਕਰਦਾ, ਜਿਹੜਾ ਹੈਗਾ ਆਪਣੇ ਕੈਪਸੂਲ।
ਠੀਕ ਹੈ। ਠੀਕ ਹੈ।
ਇਹ ਚਾਰ ਜਾਂ ਛੇ ਦੀ ਮਾਤਰਾ 'ਚ ਰੋਜ਼ ਅਸੀਂ ਲੋਕਾਂ ਨੂੰ ਖਵਾਉਂਦੇ ਹਾਂ, ਬਸ ਉਹਨੇ ਨਾਲ ਹੀ ਪੰਦਰਾਂ ਤੋਂ ਵੀਹ ਦਿਨ ਦੇ ਅੰਦਰ ਅੰਦਰ ਇਹਦੀ ਮਾਤਰਾ ਜਿਹੜੀ ਘਟਣੀ ਸਟਾਰਟ ਹੋ ਜਾਂਦੀ ਹੈ। ਦੋ ਢਾਈ ਮਹੀਨੇ, ਡੇਢ ਡੇਢ ਕੁ ਮਹੀਨੇ, ਸਵੇ ਮਹੀਨੇ 'ਚ ਬੰਦਾ ਨਸ਼ਾ ਛੱਡ ਕੇ ਐਨ ਸਵਸਥ ਹੋ ਕੇ ਪਰੇ ਹੋ ਜਾਂਦਾ। ਇਹ ਨਾਲ ਹੀ ਇਹ ਟੈਬਲੇਟ ਹੁੰਦੀ।
ਜੀ ਜੀ ਜੀ।
ਹੁਣ ਇੰਨਾ ਕੁਛ ਪਾ ਕੇ ਫਿਰ ਇਹਦੇ 'ਚ ਚੂਰਨ ਹੁੰਦਾ ਹਿੰਗਵਸ਼ਟਕ।
ਓਕੇ।
ਪੇਟ ਦੀ ਅਗਰ ਤੁਹਾਨੂੰ ਕਬਜ਼ ਹੋ ਰਹੀ ਹੈ ਤਾਂ ਤਾਂ ਵੀ ਨੋਰਮਲ ਕਰ ਦੇਗਾ, ਦਸਤ ਹੋ ਰਹੇ ਨੇ ਤਦ ਵੀ ਉਹ ਉਹਨੂੰ ਵਾਪਸ ਲੈ ਆਏਗਾ, ਬੰਨ੍ਹ ਦੇਗਾ ਮਲ ਨੂੰ, ਤੁਹਾਡੇ ਨੂੰ ਪਤਲਾ ਨਹੀਂ ਹੋਣ ਦੇਗਾ। ਇੱਕ ਹੁੰਦਾ ਲਵਣ ਭਾਸਕਰ ਚੂਰਨ, ਉਹ ਜਿਹੜਾ ਤੁਹਾਡੀ ਭੁੱਖ ਦੀ ਕਮੀ ਪੈ ਰਹੀ ਹੈ ਉਹਨੂੰ ਕੰਟਰੋਲ ਕਰ ਦੇਗਾ। ਤੇ ਜੇ ਤੁਹਾਨੂੰ ਇੱਕ ਭੁੱਖ ਦੀ ਕਮੀ ਤੋਂ ਬਾਅਦ ਇੱਕ ਹੋਰ ਵੱਡੀ ਚੀਜ਼ ਹੁੰਦੀ ਹੈ, ਇੱਕ ਖਾਣ ਦਾ ਮਨ ਨਹੀਂ ਕਰਦਾ, ਅੰਦਰੋਂ ਭਰਿਆ ਰਹਿਣਾ ਮਨ, ਉਸ ਚੀਜ਼ ਨੂੰ ਵੀ ਕੰਟਰੋਲ ਕਰਦਾ। ਤੁਹਾਨੂੰ ਟਾਈਮ ਸਿਰ ਭੁੱਖ ਲੱਗੇਗੀ ਬੜੀ ਸੋਹਣੀ ਜੀ, ਜਿਵੇਂ ਆਪਾਂ ਨੂੰ ਬਚਪਨੇ 'ਚ ਲੱਗਦੀ ਹੁੰਦੀ ਸੀ ਵੀ ਕੁਝ ਮਿਲ ਜੇ ਤਾਂ ਖਾ ਲਈਏ, ਉਹੋ ਜਿਹੀਆਂ ਚੀਜ਼ਾਂ ਇਹ ਸਾਰਾ ਫਾਰਮੂਲੇਸ਼ਨ ਜਿਹੜੀ ਹੈਗੀ ਹੈ ਇਹ ਕਵਰ ਕਰਦੀ ਹੈ।
ਜੀ ਜੀ ਜੀ। ਤੇ ਫਿਰ ਇੱਕ ਆਖਰ ਦੇ ਵਿੱਚ ਜਿਹੜਾ ਸਵਾਲ ਹੈ, ਨਸ਼ੇੜੀ ਦੀ ਨੀਂਦ ਬੜੀ ਘੱਟ ਜਾਂਦੀ ਹੈ, ਕਹਿੰਦਾ ਨੀਂਦ ਨਹੀਂ ਆਉਂਦੀ। ਇਹ ਨੁਸਖਾ ਫਾਰਮੂਲਾ ਤੁਹਾਡਾ ਜਿਹੜਾ ਤੁਸੀਂ ਦੱਸਣ ਵਾਲੇ ਹੋ, ਇਹ ਇਹ ਖੱਟੇ ਫੁੱਲ ਵਾਲਾ ਤੇ ਇਹਦੇ ਵਾਲਾ ਸੁਪਾਰੀ ਵਾਲਾ, ਇਹ ਕੀ ਹੈ, ਕੀ ਚੀਜ਼ ਜੀ? ਪਹਿਲਾਂ ਇਹ ਵੀ ਦੱਸ ਦਿਓ ਸਾਨੂੰ ਹੁਣ।
ਅਸਲ 'ਚ ਇਹ ਹੈਗੀ ਹੈ ਜਲਵੱਤਰੀ, ਜਵਿੱਤਰੀ ਕਿਹਾ ਜਾਂਦਾ।
ਓਕੇ, ਹਾਂਜੀ, ਜਵੱਤਰੀ ਕਹਿੰਦੇ ਅਸੀਂ।
ਹਾਂ, ਇਹ ਬਹੁਤ ਸਾਰੇ ਮਸਾਲਿਆਂ 'ਚ ਪੈਂਦੀ ਹੈ।
ਠੀਕ ਹੈ,
ਇਹ ਕਿਉਂ ਪਾਈ ਜਾਂਦੀ ਹੈ? ਟ੍ਰੈਡੀਸ਼ਨ ਕਿਉਂ ਬਣਿਆ ਸੀ ਇਹ ਟ੍ਰੈਡੀਸ਼ਨਲ ਸਿਸਟਮ ਦੇ ਵਿੱਚ ਸਾਡਾ ਇਹ ਚੀਜ਼ਾਂ ਨੂੰ ਖਾਣ ਦਾ, ਕਿ ਸਾਡਾ ਸਾਰਾ ਸਿਸਟਮ ਜਿਹੜਾ ਨਰਵਸ ਸਿਸਟਮ ਹੈ ਸਾਡਾ, ਸਾਰੇ ਨਿਊਰੋ ਟਰਾਂਸਮਿਟਰਸ ਨੇ, ਉਹ ਸਾਰੇ ਨੋਰਮਲ ਕੰਮ ਕਰਦੇ ਰਹਿਣ।
ਠੀਕ ਹੈ।
ਕੋਈ ਮਾਈਂਡ 'ਚ ਬਲੋਕੇਜ ਬਣ ਰਹੀ ਹੈ, ਉਹਨੂੰ ਕਵਰ ਕਰਨ ਦੇ ਵੀ ਇਹ ਬਹੁਤ ਵਧੀਆ ਕੰਮ ਕਰਦਾ ਹੈ। ਅਤੇ ਇਹ ਚੀਜ਼ਾਂ ਜਿਹੜੀਆਂ ਨੇ, ਇਹ ਤੁਸੀਂ ਹੁਣ ਮੰਨ ਲਓ ਇਹਨੂੰ ਤੁਸੀਂ ਪੰਜ ਗ੍ਰਾਮ ਦੀ ਮਾਤਰਾ 'ਚ ਲੈ ਲੈਣਾ।
ਇਹਦਾ ਇਸਤੇਮਾਲ ਕਿਵੇਂ ਕਰਨਾ ਜੀ ਹੁਣ? ਠੀਕ ਹੈ,
ਪੰਜ ਗ੍ਰਾਮ ਦੀ ਮਾਤਰਾ 'ਚ ਆਹ ਜਿਹੜੀ ਇਹਨੂੰ ਸੁਪਾਰੀ ਕਿਹਾ ਜਾਂਦਾ, ਇਹਨੂੰ ਲੈ ਲੈਣਾ।
ਠੀਕ ਹੈ,
ਇਹਨੂੰ ਕੁੱਟ ਕੇ ਇਹਨਾਂ ਦਾ ਚੂਰਨ ਬਣਾ ਕੇ ਬਰਾਬਰ ਇਹਦੇ 'ਚ ਤੁਸੀਂ ਥੋੜ੍ਹਾ ਜਿਹਾ ਮਿੱਠਾ ਪਾਉਣਾ ਚਾਹੁੰਦੇ ਮਿੱਠਾ ਪਾ ਲਓ, ਜੇ ਨਮਕੀਨ ਚਾਹੁੰਦੇ ਹੋ ਤਾਂ ਇਹਦੇ 'ਚ ਥੋੜ੍ਹਾ ਜਿਹਾ ਸੇਂਧਾ ਲੂਣ ਪਾ ਲਓ। ਇਹ ਤਿੰਨ ਚੀਜ਼ਾਂ ਦਾ ਯੋਗ ਹੈ ਜਿਹੜਾ, ਇਹ ਤੁਸੀਂ ਹਮੇਸ਼ਾ ਆਪਣੇ ਕੋਲ ਇੱਕ ਡੱਬੀ 'ਚ ਪਾ ਕੇ ਰੱਖੋ ਅਤੇ ਜਦੋਂ ਵੀ ਤੁਹਾਨੂੰ ਨਸ਼ੇ ਦੀ ਕ੍ਰੇਵਿੰਗ ਹੁੰਦੀ ਹੈ, ਥੋੜ੍ਹਾ ਜਿਹਾ ਮੂੰਹ 'ਚ ਪਾ ਲਓ ਅਤੇ ਇਹਨੂੰ ਚੂਸਣਾ ਸ਼ੁਰੂ ਕਰ ਦਿਓ।
ਠੀਕ ਹੈ।
ਨਾਲ ਦੀ ਨਾਲ ਤੁਹਾਡੀ ਜਿਭ ਦੇ ਅੰਦਰ ਜਿਹੜੀਆਂ ਸਲਾਈਵਰੀ ਗਲੈਂਡਸ ਨੇ, ਉਹਨਾਂ ਦੇ ਥਰੂ ਇਹਦਾ ਜਿਹੜਾ ਅਸਰ ਜਾਏਗਾ, ਤੁਹਾਡੇ ਦਿਮਾਗ ਨੂੰ ਐਂ ਸ਼ਾਂਤ ਕਰਦਾ ਜਾਏਗਾ, ਤੁਹਾਡੀ ਨਸ਼ੇ ਦੀ ਕ੍ਰੇਵਿੰਗ ਘਟਦੀ ਚਲੀ ਜਾਏਗੀ। ਹੂੰ
ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰਾ ਨੁਸਖਾ ਫਾਰਮੂਲਾ ਦੇਣ ਵਾਸਤੇ ਤੇ ਆਪਣਾ ਡਿਟੇਲਡ ਨੁਸਖਾ ਫਾਰਮੂਲਾ ਸਾਨੂੰ ਦੂਸਰਾ ਦੱਸਣ ਵਾਸਤੇ, ਕਿਹੜੀ ਕਿਹੜੀਆਂ ਚੀਜ਼ਾਂ ਤੁਸੀਂ ਇਹਦੇ ਵਿੱਚ ਇਸਤੇਮਾਲ ਕਰਦੇ ਹੋ। ਅੱਛਾ, ਅਗਰ ਤੁਹਾਡੇ ਨਾਲ ਰਾਬਤਾ ਕਰਨਾ ਹੋਵੇ, ਤੁਹਾਡੇ ਨਾਲ ਗੱਲ ਕਰਨੀ ਹੋਵੇ, ਇੱਥੇ ਤਾਂ ਲੋਕ ਤੁਹਾਨੂੰ ਆ ਕੇ ਮਿਲ ਸਕਦੇ ਨੇ, ਬਾਹਰਲਿਆਂ ਵਾਸਤੇ ਕੀ ਆਪਸ਼ਨ ਹੈ ਤੁਹਾਡੇ ਕੋਲ?
ਬਾਹਰਲਿਆਂ ਵਾਸਤੇ ਆਪਸ਼ਨ ਇਹ ਹੈ ਕਿ ਉਹ ਗੱਲਬਾਤ ਕਰਨ, ਆਪਣੀ ਡੋਜ਼ ਦੱਸਣ ਤਰੀਕੇ ਦੇ ਨਾਲ, ਅਤੇ ਇਹ ਫਾਰਮੂਲੇਸ਼ਨ ਸਾਡੇ ਕੋਲੋਂ ਔਨਲਾਈਨ ਜਿਹੜੀ ਉਹ ਪੇ ਕਰਕੇ ਮੰਗਵਾ ਵੀ ਸਕਦੇ ਆ। ਅਸੀਂ ਆਮ ਤੋਂ ਹੀ ਭੇਜਦੇ ਰਹਿੰਦੇ ਹਾਂ। ਇੰਡੀਆ ਛੱਡੋ, ਮਤਲਬ ਇੰਡੀਆ ਤੋਂ ਬਾਹਰ ਵੀ ਕਾਫੀ ਦਵਾਈਆਂ ਸਾਡੀਆਂ ਜਾ ਰਹੀਆਂ ਨੇ। ਅਤੇ ਕਦੇ ਵੀ ਤੁਸੀਂ ਆ ਕੇ S C F sixty one ਹੈ, ਫੇਜ਼ ਦਸ, ਮੋਹਾਲੀ ਦੇ ਅੰਦਰ ਤੁਸੀਂ ਸਾਡੇ ਨਾਲ ਮਿਲ ਸਕਦੇ ਹੋ। ਸਕਰੀਨ 'ਤੇ ਨੰਬਰ ਵੀ ਚੱਲ ਰਹੇ ਨੇ, ਤੁਸੀਂ ਫੋਨ 'ਤੇ ਗੱਲ ਕਰ ਲਓ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਡਾਕਟਰ ਗੁਰਮੀਤ ਸਿੰਘ, ਜੜੀ ਬੂਟੀਆਂ ਨਾਲ ਗੱਲਬਾਤ ਕਰਨ ਵਾਲੇ vaid. ਅੱਜ ਤੁਹਾਨੂੰ ਦੱਸਿਆ ਨੇ ਕਿ ਕਿਸ ਕਿਸ ਤਰੀਕੇ ਨਾਲ ਕਿਹੜੀ ਕਿਹੜੀ ਜੜੀ ਬੂਟੀ ਦਾ ਜਿਹੜਾ ਉਹਨਾਂ ਨੇ ਮੰਤਰ ਬਣਾਇਆ ਹੋਇਆ ਹੈ, ਯੋਗ ਬਣਾਇਆ ਹੋਇਆ ਹੈ, ਤੇ ਫਿਰ ਉਹੀ ਮੰਤਰ ਉਹੀ ਯੋਗ ਦਾ ਇਸਤੇਮਾਲ ਕਰਕੇ ਕਿਵੇਂ ਨਸ਼ੇੜੀਆਂ ਦਾ ਜਿਹੜੇ ਅਸੀਂ ਕਹਿ ਲਈਏ ਕਿ ਮਨ ਵੀ ਬਣਾ ਦਿੰਦੇ ਨੇ, ਨਸ਼ੇੜੀ ਨੂੰ ਜਿਹੜੀ ਲੱਗਣ ਵਾਲੀ ਤੋੜ ਹੈ ਉਹ ਵੀ ਉਹ ਕਹਿੰਦੇ ਨੇ ਵੀ ਹਟ ਜਾਂਦੀ ਹੈ, ਤੇ ਨਾਲੋਂ ਨਾਲ ਨਸ਼ੇੜੀਆਂ ਦੀ ਨੀਂਦ ਵਾਲਾ ਜਿਹੜਾ ਬੈਲੈਂਸ ਹੈ ਉਹ ਵੀ ਉਹ ਆਪਣੇ ਨੁਸਖੇ ਫਾਰਮੂਲਿਆਂ ਨਾਲ ਬਣਾ ਦਿੰਦੇ ਨੇ। ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਹੈਗਾ ਡਾਕਟਰ ਗੁਰਮੀਤ ਜੀ ਦਾ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।